ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਲਗਾਤਾਰ ਅਸੀਂ ਤੁਹਾਨੂੰ ਧਾਰਮਿਕ ਸਥਾਨਾਂ ਦੇ ਜਿਹੜੇ ਆ ਦਰਸ਼ਨ ਕਰਵਾਉਂਦੇ ਰਹਿੰਦੇ ਆ ਤੇ ਬਹੁਤ ਸਾਰੇ ਧਾਰਮਿਕ ਸਥਾਨਾਂ ਦੇ ਜਿਹੜੇ ਅਸੀਂ ਤੁਹਾਨੂੰ ਦਰਸ਼ਨ ਆ ਕਰਵਾ ਚੁੱਕੇ ਆ। ਇਹ ਉਹ ਦਰਬਾਰ ਹੈ ਜਿੱਥੇ ਬਾਬਾ ਸ੍ਰੀ ਚੰਦ ਜੀ ਨੇ ਆਪਣੀ ਬਾਂਹ ਜਿਹੜੀ ਹੈ ਲੰਬੀ ਕਰਕੇ ਤੇ ਬਾਬਾ ਲక్ష్ਮੀ ਦਾਸ ਜੀ ਦੇ ਪੁੱਤਰ ਨੂੰ ਜਿਹੜਾ ਆ ਆਕਾਸ਼ 'ਚ ਜਾਣ ਤੋਂ ਰੋਕਿਆ ਤੇ ਉਹਨਾਂ ਨੂੰ ਆਪਣੇ ਕੋਲ ਲੈ ਲੈਂਦਾ ਤਾਂ ਕਿ ਕੁੱਲ ਬੰਸ ਜਿਹੜੀ ਉਹ ਚੱਲਦੀ ਰਵੇ। ਇਹ ਉਹੀ ਅਸਥਾਨ ਆ। ਨਾਲ ਦੀ ਨਾਲ ਬਾਬਾ ਜੀ ਦਾ ਜਿਹੜਾ ਆ 400 ਸਾਲ ਤੋਂ ਤਕਰੀਬਨ ਤਕਰੀਬਨ ਜਿਹੜਾ ਧੂਣਾ, ਜਿਹੜਾ ਅਖੰਡ ਧੂਣਾ ਚੱਲਦਾ ਪਿਆ ਆ, ਉਹਦੇ ਵੀ ਤੁਹਾਨੂੰ ਜਿਹੜੇ ਆ ਦਰਸ਼ਨ ਕਰਵਾਵਾਂਗੇ। ਬਾਬਾ ਜੀ ਦੇ ਨਾਲ ਪੂਰਨ ਇਤਿਹਾਸ, ਕੀ ਗੱਲਬਾਤ ਆ, ਕੀ ਇੱਥੇ ਦੀ ਜਿਹੜੀ ਸਾਰੀ ਗੱਲਬਾਤ ਆ, ਉਹ ਤੁਹਾਨੂੰ ਜਿਹੜੇ ਆ ਦਰਸ਼ਨ ਕਰਵਾਵਾਂਗੇ। ਤੇ ਇਸ ਟਾਈਮ ਅਸੀਂ ਇੱਥੇ ਪਹੁੰਚੇ ਹੋਏ ਆ। ਇੱਧਰ ਤੁਸੀਂ ਦਰਸ਼ਨ ਕਰਦੇ ਪਏ ਹੋ ਕਿ ਜਿਹੜਾ ਅਖੰਡ ਧੂਣਾ ਸਾਹਿਬ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਦੇ ਦਰਸ਼ਨ ਕਰਾਏ ਜਾਣ ਕਿ ਇਹ ਅਖੰਡ ਧੂਣਾ ਸਾਹਿਬ ਹੈ ਜਿਹੜਾ ਬਾਬਾ ਸ਼੍ਰੀ ਚੰਦ ਜੀ ਦੇ ਦਰਬਾਰ ਦੇ ਉੱਤੇ ਜਿਹੜਾ ਹਮੇਸ਼ਾ ਹੀ ਜਿਹੜਾ ਆ ਚੱਲਦਾ ਰਹਿੰਦਾ ਆ। ਇਹਦੇ ਦਰਸ਼ਨ ਮੈਂ ਕਹਾਂਗਾ ਕਿ ਕਲੋਜ਼ ਤੋਂ ਜਿਹੜੇ ਆ ਕਰਵਾਏ ਜਾਣ। ਇਹ ਅਖੰਡ ਧੂਣੇ ਆ, ਜਿੱਥੇ ਜਿੱਥੇ ਵੀ ਕਹਿੰਦੇ ਨੇ ਬਾਬਾ ਜੀ ਦੇ ਧੂਣੇ ਨੇ, ਉੱਥੇ ਉੱਥੇ ਹੀ ਬਹੁਤ ਸਾਰੇ ਜਿਹੜੇ ਆ ਉਹ ਚਮਤਕਾਰ ਹੁੰਦੇ ਰਹਿੰਦੇ ਨੇ। ਤੇ ਇਹ ਬਾਬਾ ਸ਼੍ਰੀ ਚੰਦ ਜੀ ਦਾ ਜਿਹੜਾ ਆ ਧੂਣਾ ਆ, ਬਚਪਨ ਤੋਂ ਲੈ ਕੇ ਇੱਥੇ ਹੀ ਬਾਬਾ ਜੀ ਜਿਹੜੇ ਨੇ ਜ਼ਿਆਦਾਤਰ ਰਹੇ ਨੇ ਤੇ ਇੱਥੇ ਹੀ ਜ਼ਿਆਦਾਤਰ ਜਿਹੜੀ ਬਾਬਾ ਜੀ ਨੇ ਜਿਹੜੀ ਇਹ ਭਗਤੀ ਕੀਤੀ ਹੈ। ਸਭ ਤੋਂ ਪਹਿਲਾ ਸਥਾਨ ਜਿਹੜਾ ਆ, ਜੇਕਰ ਆਪਾਂ ਕਹਿ ਲਈਏ ਕਿ ਇਹੀ ਹੈ ਜਿੱਥੇ ਕਿ ਹੁਣੇ-ਹੁਣੇ ਜਿਹੜੇ ਨੇ ਜਿਹੜੇ ਪਾਠ ਸਾਹਿਬ ਚੱਲਦੇ ਪਏ ਸੀ, ਜਿਹਦੇ 'ਚ ਬੀਬੀਆਂ ਵੱਲੋਂ ਜਿਹੜਾ ਆ ਇੱਥੇ ਪਾਠ ਕੀਤਾ ਜਾ ਰਿਹਾ ਤੇ ਹੁਣ ਜਿਹੜਾ ਆ ਇੱਥੇ ਜਿਹੜਾ ਪ੍ਰਸਾਦ ਜਿਹੜਾ ਆ ਛਕਾਇਆ ਜਾ ਰਿਹਾ। ਤੁਸੀਂ ਤਸਵੀਰਾਂ ਇੱਧਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਪ੍ਰਸਾਦ ਜਿਹੜਾ ਆ ਛਕਦੇ ਪਏ ਤੇ ਇਸ ਟਾਈਮ ਸੰਗਤਾਂ ਜਿਹੜੀਆਂ ਇੱਥੇ ਮੌਜੂਦ ਨੇ, ਬਹੁਤ ਸਾਰੀਆਂ ਸੰਗਤਾਂ ਇੱਥੇ ਨੇ। ਨਾਲ ਦੀ ਨਾਲ ਜਿਹੜੇ ਆ ਦਰਸ਼ਨ ਵੀ ਕਰਾਉਂਦੇ ਆ ਤੇ ਨਾਲ ਦੀ ਨਾਲ ਜਿਹੜਾ ਆ ਇਸ ਤੇ ਇਤਿਹਾਸ ਦੇ ਉੱਤੇ ਜਿਹੜੀ ਗੱਲਬਾਤ ਆ ਉਹ ਕਰਨ ਦੀ ਵੀ ਕੋਸ਼ਿਸ਼ ਕਰਦੇ ਆ। ਤੇ ਆਓ ਅੱਗੇ ਚੱਲਦੇ ਆ। ਦੋਸਤੋ, ਜਿਵੇਂ ਕਿ ਅਸੀਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਚੁੱਕੇ ਹਾਂ ਕਿ ਇਸ ਟਾਈਮ ਅਸੀਂ ਪਹੁੰਚੇ ਹੋਏ ਆ ਦਰਬਾਰ ਬਾਬਾ ਸ੍ਰੀ ਚੰਦ ਜੀ ਦੇ ਧੂਣੇ ਦੇ ਉੱਤੇ ਤੇ ਤਪ ਸਥਾਨ ਆ। ਇੱਥੇ ਬਾਬਾ ਜੀ ਬਹੁਤ ਲੰਬੇ ਸਮੇਂ ਤੋਂ ਜਿਹੜਾ ਇੱਥੇ ਰਹੇ ਨੇ। ਇੱਥੇ ਦਾ ਕੀ ਇਤਿਹਾਸ ਆ, ਜਿਹੜੀ ਗੱਲ ਮੈਂ ਤੁਹਾਨੂੰ ਉਹ ਪਹਿਲਾਂ ਵੀ ਦੱਸ ਚੁੱਕਾ ਕਿ ਬਾਬਾ ਜੀ ਨੇ ਜਿਹੜੀ ਆਪਣੀ ਬਾਂਹ ਲੰਬੀ ਕਰਕੇ ਤੇ ਬਾਬਾ ਲక్ష్ਮੀ ਦਾਸ ਜੀ ਦੇ ਸੁਪੁੱਤਰ ਨੂੰ ਜਿਹੜਾ ਆ ਉਹ ਆਕਾਸ਼ ਦੇ ਵਿੱਚ ਜਾਣ ਤੋਂ ਰੋਕਿਆ ਜਿਹੜਾ ਸੀ ਤੇ ਧਰਤੀ ਤੇ ਫਿਰ ਵਾਪਸ ਲੈ ਆਂਦਾ ਸੀ, ਕਿਉਂਕਿ ਕਿਹਾ ਜਾਂਦਾ ਕਿ ਜਿਹੜਾ ਉਹਨਾਂ ਦੀ ਕੁੱਲ ਨੂੰ ਚਲਾਉਣ ਵਾਸਤੇ ਇਹ ਬਾਬਾ ਜੀ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਇਸ ਕਰਕੇ ਉਹਨਾਂ ਨੂੰ ਧਰਤੀ ਤੇ ਫਿਰ ਵਾਪਸ ਲੈ ਆਂਦਾ। ਥੋੜ੍ਹੀ ਬਹੁਤ ਜਾਣਕਾਰੀ ਅਸੀਂ ਦੇ ਚੁੱਕੇ ਹਾਂ, ਬਾਕੀ ਜ਼ਿਆਦਾ ਜਾਣਕਾਰੀ ਸਾਡੇ ਨਾਲ ਇਸ ਟਾਈਮ ਸੇਵਾਦਾਰ ਮੌਜੂਦ ਨੇ, ਗੱਲਬਾਤ ਕਰ ਲੈਣੇ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਪਹਿਲਾਂ ਤੇ ਆਪਣਾ ਨਾਂ ਜ਼ਰੂਰ ਦੱਸੋ ਸੰਗਤਾਂ ਨੂੰ।
ਮਹੰਤ ਲਖਵਿੰਦਰ ਦਾਸ ਜੀ।
ਮਹੰਤ ਲਖਵਿੰਦਰ ਦਾਸ ਜੀ।
ਹਾਂਜੀ।
ਬਾਬਾ ਜੀ, ਹੁਣ ਤੁਸੀਂ ਸ਼ੁਰੂ ਤੋਂ ਲੈ ਕੇ ਜੋ ਵੀ ਬਾਬਾ ਜੀ ਦੀ ਗੱਲਬਾਤ ਆ ਉਹਦੇ ਤੇ ਚਾਨਣਾ ਜ਼ਰੂਰ ਪਾਓ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਪਹਿਲਾਂ ਫਤਿਹ ਗਜਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਤਪ ਸਥਾਨ ਉਹ ਆ ਜਿੱਥੇ ਬਾਬਾ ਸ੍ਰੀ ਚੰਦ ਜੀ ਨੇ ਆਣ ਕੇ ਬੈਠ ਕੇ ਬੰਦਗੀ ਕੀਤੀ। ਤੇ ਸਭ ਤੋਂ ਪਹਿਲੇ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਸਹੁਰਾ ਸਾਹਿਬ ਸੀ ਮੂਲ ਚੰਦ ਖੱਤਰੀ, ਉਹ ਉਸ ਸਮੇਂ ਇੱਥੇ ਪਟਵਾਰੀ ਲੱਗੇ ਹੋਏ ਸਨ। ਉਹਨਾਂ ਦੀ ਬੇਟੀ ਸੀ ਮਾਤਾ ਸੁਲੱਖਣੀ ਜੀ, ਜਿਨ੍ਹਾਂ ਦੀ ਸ਼ਾਦੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਹੋਈ ਬਟਾਲਾ ਸ਼ਹਿਰ ਵਿਖੇ। ਸੁਲਤਾਨਪੁਰ ਲੋਧੀ ਤੋਂ ਵਿਆਹੁਣ ਵਾਸਤੇ ਆਏ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਬਟਾਲੇ ਕੰਧ ਸਾਹਿਬ ਗੁਰਦੁਆਰੇ। ਉੱਥੇ ਉਹਨਾਂ ਦੀ ਸ਼ਾਦੀ ਹੋਈ ਆ, ਉੱਥੇ ਸਾਰੇ ਕਾਰਜ ਹੋਏ ਨੇ। ਇੱਥੇ ਜਿਹੜੇ ਸਥਾਨ ਤੇ ਤੁਸੀਂ ਆਪਣੇ ਚਰਨ ਪਾਏ ਹੋ, ਇੱਥੇ ਮੂਲ ਚੰਦ ਖੱਤਰੀ, ਮੂਲ ਚੰਦ ਜਿਹੜੇ ਖੱਤਰੀ ਉਹ ਰਹਿੰਦੇ ਸਨ, ਉਹਨਾਂ ਦੀ ਬੇਟੀ ਸੀ ਮਾਤਾ ਸੁਲੱਖਣੀ ਜੀ ਦੇ ਇੱਥੋਂ ਲੈ ਕੇ ਬਟਾਲੇ ਗਏ ਸਨ, ਕਿਉਂ ਇੱਥੇ ਉਹ ਪਟਵਾਰੀ ਲੱਗੇ ਸੀ ਉਸ ਸਮੇਂ ਤੇ, ਤੇ ਸ਼ਾਦੀ ਜਿਹੜੀ ਹੈ ਬਟਾਲੇ ਸ਼ਹਿਰ ਆਪਣੀ ਬੇਟੀ ਦੀ ਕੀਤੀ। ਤੇ ਕੁਝ ਸਮਾਂ ਚੱਲਦਾ ਗਿਆ ਤੇ ਸੁਲਤਾਨਪੁਰ ਲੋਧੀ ਵਿਖੇ ਪਹਿਲੇ 1551 ਦੇ ਵਿੱਚ ਬਾਬਾ ਸ੍ਰੀ ਚੰਦ ਜੀ ਨੇ ਜਨਮ ਲਿਆ। ਉਹਨਾਂ ਜਨਮ ਦੇ ਲੈਣ ਦੇ ਸਮੇਂ ਉਹਨਾਂ ਦੇ ਸੱਜੇ ਕੰਨ ਦੇ ਵਿੱਚ ਮਾਸ ਦਾ ਮੁੰਦਰਾ ਸੀ, ਤਨ ਤੇ ਭਭੂਤੀ ਲੱਗੀ ਸੀ, ਸਿਰ ਤੇ ਸੋਨੇ ਰੰਗੀਆਂ ਜਟਾਂ ਸਨ ਤੇ ਇਹ ਸਰੂਪ ਵੇਖਿਆ, ਲੰਗੋਟ ਲੱਗਾ ਹੋਇਆ ਸੀ ਤੇ ਸਾਰੇ ਸਹਿਜੇ ਸਹਿਜੇ ਰੌਲਾ ਪਿਆ ਵੀ ਫਲਾਣੇ ਦੇ ਘਰ ਬੱਚੇ ਨੇ ਜਨਮ ਲਿਆ ਤੇ ਉਹ ਆਹ ਸਰੂਪ ਆ। ਆਸਤੇ ਆਸਤੇ 1553 ਦੇ ਵਿੱਚ ਲਖਮੀ ਚੰਦ ਜੀ ਨੇ ਜਨਮ ਲਿਆ। ਗੁਰੂ ਨਾਨਕ ਦੇਵ ਜੀ ਦੇ ਦੋ ਬੇਟੇ ਸੀ। ਕੁਛ ਸਮਾਂ ਚੱਲਦਾ ਪਿਆ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਾਰ ਉਦਾਸੀਆਂ ਕੀਤੀਆਂ। ਉਹਨਾਂ ਤੋਂ ਬਾਅਦ ਫਿਰ ਸੁਲਤਾਨਪੁਰ ਲੋਧੀ ਆਏ ਆ। ਸੁਲਤਾਨਪੁਰ ਲੋਧੀ ਤੋਂ ਇੱਥੇ ਆਪਣੇ ਜਦੋਂ ਲੱਗੇ ਆ ਚਾਲੇ ਪਾਉਣ ਕਿ ਡੇਰਾ ਬਾਬਾ ਨਾਨਕ ਦੀ ਧਰਤੀ ਵੱਲ ਨੂੰ, ਤੇ ਭੈਣ ਨਾਨਕੀ ਆਖਣ ਲੱਗੀ ਕਿ ਵੀਰ ਜੀ, ਇਹ ਛੋਟੇ ਛੋਟੇ ਬੱਚੇ ਨੇ, ਸਾਰੀ ਉਮਰ ਤੁਸੀਂ ਘਰੋਂ ਬਾਹਰ ਰਹੇ ਹੋ ਤੇ ਇਹਨਾਂ ਬੱਚਿਆਂ ਨੂੰ ਹੁਣ ਪਾਲਣ ਪੋਸ਼ਣ ਵਾਸਤੇ ਤੁਹਾਡੀ ਜ਼ਿੰਮੇਵਾਰੀ ਆ। ਉਹ ਆਖਣ ਲੱਗੇ ਵੀ ਇਹਨਾਂ ਦੀ ਜ਼ਿੰਮੇਵਾਰੀ ਉਸ ਮਾਲਕ ਦੀ ਆ, ਆਪਾਂ ਜੋ ਇਹਨਾਂ ਨਾਲ ਕਰਨਾ ਉਹ ਕਰ ਦਿੱਤਾ ਵਾਅਦਾ, ਇਹ ਹੁਣ ਆਪਣੇ ਨਾਨਕੇ ਜਾਣਗੇ ਪੱਖੋਕੇ। ਇਹ ਪੱਖੋਕੇ ਨਾਨਕੇ ਸੀ ਬਾਬਾ ਸ੍ਰੀ ਚੰਦ ਜੀ ਦੇ। ਇੱਥੇ ਆਣ ਕੇ ਇਹ ਫਿਰ ਆਪਣਾ ਤਪ ਕਰਨਾ ਸ਼ੁਰੂ ਕਰਤਾ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਥੋਂ ਹੁੰਦੇ, ਜਿੱਥੇ ਰੰਧਾਵੇ ਦਾ ਖੂਹ ਆ ਡੇਰਾ ਬਾਬਾ ਨਾਨਕ, ਉੱਥੋਂ ਹੁੰਦੇ ਹੁੰਦੇ ਸਿੱਧੇ ਕਰਤਾਰਪੁਰ ਸਾਹਿਬ ਚਲੇ ਗਏ ਨੇ। ਤੇ ਕਰਤਾਰਪੁਰ ਸਾਹਿਬ ਜਦੋਂ ਸਮਾਂ ਪਿਆ, ਉਸ ਸਮੇਂ ਆਹੋ ਦਿਨ ਸਨ, ਕਣਕ ਦੀ ਫਸਲ ਚੱਲ ਰਹੀ ਸੀ ਤੇ ਚੱਲਦਿਆਂ ਚੱਲਦਿਆਂ ਗੁਰੂ ਨਾਨਕ ਦੇਵ ਜੀ ਰਾਵੀ ਦੇ ਕੰਢੇ ਤੇ ਜਾ ਕੇ ਤੇ ਬੈਠ ਗਏ। ਸਾਧ ਸੰਗਤ ਜੀ, ਬੈਠਿਆਂ ਬੈਠਿਆਂ ਸਮਾਂ ਪੈਂਦਾ ਗਿਆ, ਗਰਮੀਆਂ ਦਿਨ ਦੇ ਉਦੋਂ ਦੇਖਿਆ ਵੀ ਦੋਦੇ ਹੋਣੀਂ ਦੋ ਭਾਈ ਸੀ, ਉਹਨਾਂ ਨੇ ਅੱਜ ਦੇ ਦਿਨ ਇਹਨਾਂ ਦਿਨਾਂ ਦੇ ਵਿੱਚ ਕਣਕ ਦੀ ਫਸਲ ਚੱਲਦੀ, ਹੁਣ ਮਸ਼ੀਨਾਂ ਦਾ ਯੁੱਗ ਆ, ਉਦੋਂ ਸਾਧ ਸੰਗਤ ਜੀ ਫਲ੍ਹੇ ਚੱਲਦੇ ਸਨ। ਦੋਦੇ ਹੋਣਾਂ ਨੇ ਦੋ ਢੇਰ ਦਾਣਿਆਂ ਦੇ ਬਣਾ ਕੇ ਹਵਾ ਨਾਲ ਸੱਟ ਕੇ ਉਹ ਤਿਆਰ ਕਰਕੇ ਤੇ ਛੋਟਾ ਭਾਈ ਆਂਹਦਾ ਦੋਦੇ ਨੂੰ, ਵੀਰ ਜੀ ਪ੍ਰਸ਼ਾਦਾ ਛਕ ਆਓ।
ਤੇ ਹੁਣ ਸਮਾਂ ਭੁੱਖ ਲੱਗ ਗਿਆ ਤੇ ਫਿਰ ਅਗਲਾ ਕਾਰਜ ਸਵਾਰਾਂਗੇ। ਫਿਰ ਵੱਡਾ ਭਾਈ ਦੋਦਾ ਪ੍ਰਸ਼ਾਦਾ ਛਕਣ ਗਿਆ ਤੇ ਨਿੱਕੇ ਨੇ ਆਪਣੇ ਬੋਹਲ ਤੋਂ ਦਾਣੇ ਜਿਹੜੇ ਆ ਉਹ ਵੱਡੇ ਦੇ ਬੋਹਲ ਤੇ ਪਾ ਤੇ। ਫਿਰ ਵੱਡਾ ਪ੍ਰਸ਼ਾਦਾ ਛਕ ਕੇ ਆਇਆ ਤੇ ਨਿੱਕੇ ਨੂੰ ਆਂਹਦੇ, ਭਾਈ ਜੀ, ਹੁਣ ਤੁਸੀਂ ਲੰਗਰ ਛਕ ਕੇ ਆਓ ਤੇ ਨਾਲ ਮੈਂ ਬੌਲਦਾਂ ਨੂੰ ਪੱਠੇ ਪਾ ਕੇ ਆਇਆ ਤੇ ਬੌਲਦ ਲੈ ਆਓ, ਫਿਰ ਆਣ ਕੇ ਦਾਣੇ ਭਰਨੇ ਆ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਲਾ ਮਰਦਾਨਾ ਉੱਥੇ ਸਾਹਮਣੇ ਦੇਖਣ ਡਏ ਆ, ਕਰਤਾਰਪੁਰ ਸਾਹਿਬ ਜਿੱਥੇ ਐਸ ਵੇਲੇ ਮੌਜੂਦਾ ਗੱਦੀ ਹੈ, ਉੱਥੇ ਬੈਠੇ ਦੇਖ ਰਹੇ ਨੇ। ਤੇ ਫਿਰ ਵੱਡਾ ਆ ਗਿਆ ਦੋਦਾ, ਨਿੱਕਾ ਭਾਈ ਘਰ ਨੂੰ ਚਲਾ ਗਿਆ। ਫਿਰ ਵੱਡੇ ਨੇ ਕੀ ਕੀਤਾ, ਉਸੇ ਤਰ੍ਹਾਂ ਜਿੰਨੀਆਂ ਮਗਰੀਆਂ ਛੋਟੇ ਨੇ ਪਾਈਆਂ, ਉਹ ਢੇਰ ਆਪਣੇ ਤੋਂ ਦਾਣੇ ਫਿਰ ਛੋਟੇ ਦੇ ਪਾ ਤੇ, ਦਾਣੇ ਫਿਰ ਬਰਾਬਰ ਹੋ ਗਏ। ਤੇ ਜਦੋਂ ਲੱਗੇ ਥੈਲੇ ਭਰਨ, ਦੂਜਾ ਭਾਈ ਵੀ ਆ ਗਿਆ ਪ੍ਰਸ਼ਾਦਾ ਛਕ ਕੇ। ਤੇ ਜਦੋਂ ਸਮਾਂ ਪਿਆ, ਲੱਗੇ ਥੈਲੇ ਭਰਨ, ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਨਿਗਾਹ ਪਈ, ਆਂਹਦੇ, ਉਹ ਭਗਤਾਂ ਨੂੰ ਸੱਦ ਕੇ ਲਿਆਓ। ਸਾਧ ਸੰਗਤ ਜੀ, ਉਹਨਾਂ ਦੋਨਾਂ ਨੂੰ ਸੱਦਿਆ ਤੇ ਆਖਣ ਲੱਗੇ ਵੀ ਇਹ ਕੀ ਕੌਤਕ ਆ ਜਿਹੜਾ ਤੁਸੀਂ ਏਦਾਂ ਕੀਤਾ ਵਾ? ਉਹਨਾਂ ਨੂੰ ਪਤਾ ਸੀ ਗੁਰੂ ਨਾਨਕ ਦੇਵ, ਉਹਨਾਂ ਆਖਿਆ ਵੀ ਸੱਚ ਸਾਹਮਣੇ ਲਿਆਉਣਾ। ਤੇ ਵੱਡੇ ਨੂੰ ਪੁੱਛਿਆ, ਭਾਈ ਸਾਹਿਬ, ਤੂੰ ਛੋਟੇ ਦੇ ਕਿਉਂ ਦਾਣੇ ਪਾਏ? ਤੇ ਛੋਟੇ ਨੂੰ ਪੁੱਛਿਆ ਵੀ ਤੂੰ ਉਹਦੇ ਬੋਹਲ ਤੇ ਕਿਉਂ ਦਾਣੇ ਪਾਏ? ਤੇ ਨਿੱਕਾ ਸਹਿਜੇ ਸਹਿਜ ਥਿਰਕਦਾ ਥਿਰਕਦਾ ਆਖਣ ਲੱਗਾ ਵੀ ਬਾਬਾ ਜੀ, ਇਹ ਬਾਲ ਬੱਚਿਆਂ ਵਾਲਾ ਵਾ ਤੇ ਇਹਦੇ ਘਰ ਗੁਜ਼ਾਰਾ ਹੁੰਦਾ, ਮੈਂ ਤੇ ਸ਼ਾਦੀ ਨਹੀਂ ਕਰਾਈ ਤੇ ਹੋ ਸਕਦਾ ਵੀ ਇਹਦੇ ਬੱਚੇ ਪਲ ਜਾਣਗੇ। ਫਿਰ ਵੱਡੇ ਨੂੰ ਆਂਹਦੇ ਵੀ ਤੂੰ ਫਿਰ ਵਾਪਸ ਕਿਉਂ ਪਾਏ? ਤੇ ਵੱਡਾ ਕਹਿਣ ਲੱਗਾ, ਜੀ ਇਹ ਪਿੰਡ ਦਾ ਲੰਬਰਦਾਰ ਆ, ਇਹਦੇ ਕੋਲ ਵੀ ਕੋਈ ਨਾ ਕੋਈ ਆ ਗਿਆ ਰਹਿੰਦਾ, ਇਹਦਾ ਵੀ ਖਰਚਾ ਉਹਨਾਂ ਕੋਲ, ਲੰਬਰਦਾਰ ਆ ਪਿੰਡ ਦਾ, ਇਸ ਕਰਕੇ ਪਾਏ। ਤੇ ਗੁਰੂ ਨਾਨਕ ਦੇਵ ਜੀ ਹੱਸ ਕੇ ਕਹਿਣ ਲੱਗੇ ਬਾਲੇ ਮਰਦਾਨੇ ਨੂੰ, ਭਗਤੋ, ਇਹ ਪਵਿੱਤਰ ਧਰਤੀ ਆ, ਅੱਜ ਤੋਂ ਇੱਥੋਂ ਆਪਾਂ ਕਿਤੇ ਗਾਂਹ ਨਹੀਂ ਜਾਣਾ। ਉੱਥੇ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠ ਗਏ ਨੇ, ਉੱਥੇ ਫਿਰ ਬੰਦਗੀ ਕਰਨ ਲੱਗ ਪਏ ਆ। ਸਮਾਂ ਚੱਲਦਾ ਗਿਆ, ਧੁੱਪ ਹੀ ਗਰਮੀ, ਉਹਨਾਂ ਛੰਨ ਬੰਨ੍ਹਣੀ ਸ਼ੁਰੂ ਕਰਤੀ। ਤੇ ਕਰੋੜੀ ਮੱਲ ਦੀ ਜ਼ਮੀਨ ਹੀ, ਰਾਜਾ ਸੀ, ਉਹਨੂੰ ਕਿਸੇ ਨੇ ਚੁਗਲੀ ਕਰਤੀ ਵੀ ਤੇਰੇ ਜ਼ਮੀਨ ਦੇ ਵਿੱਚ ਕੋਈ ਸੰਤ ਬੈਠੇ ਨੇ, ਉਹਨਾਂ ਨੇ ਛੱਪਰ ਪਾ ਲਈ ਆ, ਅੱਜ ਉਹਨਾਂ ਨੂੰ ਠਾਲਣਾ ਬੜਾ ਸੌਖਾ, ਕੱਲ੍ਹ ਨੂੰ ਜੇ ਪੱਕੇ ਮਕਾਨ ਬਣਾ ਲਏ, ਉਹਨਾਂ ਨੂੰ ਠਾਲਣਾ ਬੜਾ ਔਖਾ। ਉਹ ਕੰਨਾਂ ਦਾ ਕੱਚਾ ਹੀ, 15 ਜਵਾਨ ਲੈ ਕੇ ਆਪ ਘੋੜੇ ਤੇ ਚੜ੍ਹਿਆ, ਡਾਂਗਾਂ ਲੈ ਕੇ, ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਠਾਲਣ ਵਾਸਤੇ ਗਏ ਆ, ਉਸ ਸਮੇਂ ਬਾਬਾ ਜੀ ਨੇ ਨੇਤਰ ਖੋਲ੍ਹੇ ਆ ਤੇ ਦੇਖਿਆ ਵੀ ਇੱਧਰੋਂ ਘੋੜਿਆਂ ਦੀ ਆਵਾਜ਼ ਆ ਰਹੀ ਆ। ਤੇ ਜਿਹੜਾ ਕਰੋੜੀ ਮੱਲ ਸੀ, ਉਹ ਪਹਿਲੇ ਘੋੜੇ ਤੇ ਚੜ੍ਹਿਆ, ਜਦੋਂ ਤੇਜ਼ੀ 'ਚ ਜਾਂਦੇ ਆ, ਘੋੜੇ ਨੂੰ ਥੇਡਾ ਲੱਗਾ, ਘੋੜੇ ਤੋਂ ਡਿੱਗ ਪਿਆ, ਉਹਦੀ ਲੱਤ ਟੁੱਟ ਗਈ। ਸਾਧ ਸੰਗਤ ਜੀ, ਲੱਤ ਟੁੱਟਣ ਦੀ ਉਹਨੂੰ ਚੱਕ ਕੇ ਫੇਰ ਆਪਣੇ ਮਹੱਲਾਂ 'ਚ ਖੜਿਆ। ਉੱਥੋਂ ਸਮਾਂ ਪੈਂਦਾ ਗਿਆ, ਓਨਾ ਚਿਰ ਨੂੰ ਬਾਬਾ ਨਾਨਕ ਦੇਵ ਜੀ ਉੱਥੇ ਫੁੱਲ ਬੂਟੇ ਲਾ ਤੇ। ਸਮਾਂ ਪੈਂਦਾ ਗਿਆ, ਉੱਥੇ ਫੁਲਵਾਰੀ ਬਹੁਤ ਸੋਹਣੀ ਬਣਦਾ ਵੀ ਸੰਗਤਾਂ ਆਉਣ ਜਾਣ ਲੱਗ ਪਈਆਂ। ਫਿਰ ਕਰੋੜੀ ਮੱਲ ਨੂੰ ਕਿਹਾ ਵੀ ਬਾਬਾ ਜੀ, ਸਮਾਂ ਬੜਾ ਹੋ ਗਿਆ ਤੇ ਹੁਣ ਉਹਨਾਂ ਨੇ ਤੇ ਫੁੱਲ ਬੂਟੇ ਵੀ ਬੜੇ ਲਾ ਤੇ, ਨਲਕਾ ਲਵਾ ਤਾ, ਫਿਰ ਆਂਹਦੇ ਵੀ ਕਰੀਏ? ਆਂਹਦੇ ਵੀ ਚਲੋ ਹੁਣ ਠਾਲੀਏ। ਉਹ ਫਿਰ ਉਸੇ ਤਰ੍ਹਾਂ ਡਾਂਗਾਂ ਲੈ ਗਏ। ਕਰੋੜੀ ਮੱਲ ਜਦੋਂ ਰਾਜਾ ਜਿੱਥੇ ਕੁ ਜੇ ਡਿੱਗਾ, ਉੱਥੇ ਕੁ ਜੇ ਪਹੁੰਚਿਆ ਤੇ ਗਾਂਹ ਜਾਏ ਤੇ ਅੰਨ੍ਹਾ ਹੋ ਜੇ।
ਪਿਛਾਂਹ ਨੂੰ ਮੁੜੇ ਤੇ ਸਹੀ, ਗਾਂਹ ਨੂੰ ਵਧੇ, ਪੰਜ ਛੇ ਗੇੜੀਆਂ ਉਹਨੇ ਘੋੜੇ ਦੀਆਂ ਲਾਈਆਂ। ਸਾਰੇ ਖੜੇ ਸੋਚਣ ਡਏ ਵੀ ਇਹ ਰਾਜੇ ਨੂੰ ਕੀ ਹੋਇਆ? ਤੇ ਦੋਦੇ ਨੇ ਆਣ ਕੇ ਆਖਿਆ, ਰਾਜਾ ਜੀ, ਘੋੜੇ ਤੋਂ ਥੱਲੇ ਉਤਰੋ ਤੇ ਫਿਰ ਜਾ ਕੇ ਤੁਸੀਂ ਮਹਾਰਾਜ ਨੂੰ ਮਿਲੋ। ਫਿਰ ਉਹ ਗਏ, ਉਤਰੇ ਆ, ਇੱਕ ਕਦਮ ਅੱਗੇ ਵਧਾਇਆ, ਦੂਜਾ ਲਾਂਘ ਭਰੀ, ਉਸ ਰਾਜੇ ਨੂੰ ਦਿਖਣਾ। ਜਾਂਦਿਆਂ ਹੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ, ਪੈਰਾਂ ਦੇ ਉੱਤੇ ਆਪਣਾ ਸਿਰ ਰੱਖ ਕੇ ਤੇ ਰੋ ਰੋ ਕੇ, ਨੱਕ ਰਗੜ ਰਗੜ ਕੇ ਉਹਨਾਂ ਦੇ ਅੱਥਰੂਆਂ ਦੇ ਨਾਲ ਚਰਨ ਧੋ ਤੇ ਆਂਹਦਾ ਵੀ ਮੈਂ ਪਾਪੀ, ਮੈਨੂੰ ਬਖਸ਼ ਲਓ। ਬਾਬਾ ਨਾਨਕ ਕਹਿਣ ਲੱਗੇ ਵੀ ਭਾਈ ਸਾਹਿਬ, ਆਪਾਂ ਤੁਹਾਨੂੰ ਕੁਛ ਵੀ ਨਹੀਂ ਆਖਿਆ ਤੇ ਨਾ ਅਸੀਂ ਕੋਈ ਕੀਤਾ। ਆਂਹਦੇ ਨਹੀਂ। ਫਿਰ ਚਲੋ ਮਾਫੀ ਮੰਗੀ, ਆਂਹਦੇ ਕੋਈ ਗੱਲ ਨਹੀਂ, ਬੈਠੋ, ਸ਼ਾਂਤੀ ਨਾਲ ਬੈਠੋ, ਬਹਾਲਿਆ। ਤੇ ਫਿਰ ਕਰੋੜੀ ਮੱਲ ਆਖਣ ਲੱਗਾ ਮਰਦਾਨੇ ਨੂੰ ਵੀ ਇਹ ਕੌਣ ਨੇ? ਇਹ ਆਂਹਦੇ ਵੀ ਇਹ ਮਹਾਰਾਜ, ਇਹਨਾਂ ਨੂੰ ਬਾਬਾ ਨਾਨਕ ਦੇਵ ਜੀ ਆਂਹਦੇ ਨੇ। ਤੇ ਫਿਰ ਉਹ ਬਚਨ ਬਿਲਾਸ ਕੀਤੇ। ਫਿਰ ਆਂਹਦੇ ਵੀ 500 ਕਿੱਲਾ ਜ਼ਮੀਨ ਜਿਹੜੀ ਆ ਕਰੋੜੀ ਮੱਲ ਨੇ ਬਾਬੇ ਨਾਨਕ ਦੇ ਨਾਂ ਲਿਖ ਕੇ ਤੇ ਦੇ ਤੀ। ਤੇ ਬਾਬੇ ਨਾਨਕ ਨੇ ਆਖਿਆ ਵੀ ਅਸੀਂ ਕੁਛ ਨਹੀਂ ਲੈਣਾ, ਇਹ ਜੋ ਕੁਛ ਕੀਤਾ ਉਸ ਕਰਤਾਰ ਨੇ ਕੀਤਾ। ਜਦੋਂ ਕਰਤਾਰ ਦਾ ਨਾਂ ਲਿਆ, ਉਸ ਧਰਤੀ ਦਾ ਨਾਂ ਕਰਤਾਰਪੁਰ ਸਾਹਿਬ ਰੱਖ ਦਿੱਤਾ। ਸਾਧ ਸੰਗਤ ਜੀ, ਰੱਖਣ ਦੇ ਨਾਲ ਤੇ ਉਹ ਜਿਹੜੀ ਜ਼ਮੀਨ ਸੀ ਕਰੋੜੀ ਮੱਲ ਨੇ ਬਾਬੇ ਨਾਨਕ ਦੇ ਨਾਂ ਤੇ, ਉਹ ਕਰਤਾਰਪੁਰ ਸਾਹਿਬ ਦੇ ਨਾਂ ਤੇ ਕਰਤੀ। ਉਸ ਤੋਂ ਸਮਾਂ ਪੈਂਦਾ ਗਿਆ, ਮੁਸਲਮਾਨ ਵੀ ਆਉਂਦਾ ਪਏ, ਹਿੰਦੂ ਸਿੱਖ ਵੀ ਆਉਂਦਾ ਪਏ, ਸਾਰੇ ਆਉਂਦਾ ਪਏ। ਆਉਂਦਿਆਂ ਆਉਂਦਿਆਂ ਸਮਾਂ ਚੱਲਦਾ ਗਿਆ, ਸ਼ਬਦ ਕੀਰਤਨ ਚੱਲਦੇ ਗਏ। ਤੇ ਫਿਰ ਜਿਹੜੀ ਜ਼ਮੀਨ ਮਿਲੀ ਸੀ, ਕੋਈ ਸਮਾਂ ਪਿਆ ਤੇ ਬਾਬੇ ਨਾਨਕ ਨੇ ਆਖਿਆ ਵੀ ਇਹ ਜ਼ਮੀਨ ਜਿਹੜੀ ਆ ਆਬਾਦ ਕਰਨੀ। ਫਿਰ ਉਹਨਾਂ ਆਪ ਖੇਤੀ ਕੀਤੀ ਹੈ। ਸਾਧ ਸੰਗਤ ਜੀ, ਖੇਤੀ ਕਰਕੇ ਉਹਨਾਂ ਹਲ ਵਾਹਿਆ, ਕੁਛ ਫਸਲ ਬੀਜੀ ਤੇ ਫਸਲ ਬੀਜ ਕੇ ਜਦੋਂ ਸੰਗਤਾਂ ਹਿੰਦੂ, ਮੁਸਲਮਾਨ, ਸਿੱਖ ਸਾਰੇ ਧਰਮ ਆਉਂਦਾ ਪਏ ਤੇ ਉਹਨਾਂ ਨੇ ਇੱਕ ਦਿਨ ਜੱਗ ਰੱਖਿਆ। ਜੋ ਜੱਗ ਰੱਖਿਆ, ਉਹਨਾਂ ਇੱਕ ਸਰਾਧ ਮਨਾਏ ਤੇ ਆਖਣ ਲੱਗੇ ਕਿ ਸਾਧ ਸੰਗਤ ਜੀ, ਸ਼ਬਦ ਕੀਰਤਨ ਪੜ੍ਹੇ ਆ ਤੇ ਸੰਗਤਾਂ ਨੂੰ ਉਪਦੇਸ਼ ਦਿੱਤਾ ਗੁਰੂ ਨਾਨਕ ਦੇਵ ਜੀ ਨੇ ਮਹਾਰਾਜ ਵੀ ਭਾਵੇਂ ਕਿਸੇ ਧਰਮ ਦੇ ਵਿੱਚ ਤੁਸੀਂ ਨਾਮ ਜਪੋ, ਵੰਡ ਕੇ ਛਕੋ ਤੇ ਕਿਰਤ ਕਰੋ। ਇਹ ਉਪਦੇਸ਼ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਉਸ ਸਮੇਂ ਸੰਗਤਾਂ ਨੂੰ। ਫਿਰ ਉਹਨਾਂ ਨੇ ਜੋ ਵੀ ਪਦਾਰਥ ਬਣਾਏ, ਲੰਗਰ ਸਾਧ ਸੰਗਤ ਜੀ ਨੂੰ ਛਕਾਇਆ। ਸਮਾਂ ਚੱਲਦਾ ਗਿਆ ਤੇ ਇੱਕ ਦਿਨ ਫਿਰ ਜਦੋਂ ਗੁਰੂ ਨਾਨਕ ਦੇਵ ਜੀ ਉੱਥੋਂ ਜਿੱਤੇ ਰੰਧਾਵੇ ਦਾ ਖੂਹ ਸੀ ਡੇਰਾ ਬਾਬਾ ਨਾਨਕ, ਉੱਥੇ ਉਹਨਾਂ ਦੇ ਖੇਤਾਂ ਕੋਲ ਗੁਰੂ ਨਾਨਕ ਦੇਵ ਜੀ ਆਉਂਦੇ ਰਹੇ ਆ ਤੇ ਜਿੱਤਾ ਰੰਧਾਵਾ ਵੀ ਉੱਥੇ ਡੇਰਾ ਬਾਬਾ ਨਾਨਕ ਤੋਂ ਸਿੱਧੇ ਕਰਤਾਰਪੁਰ ਸਾਹਿਬ ਜਾਂਦੇ ਨੇ। ਇਹਨਾਂ ਦੀ ਆਪਸ ਵਿੱਚ ਗੋਸ਼ਟੀ ਹੋਈ, ਮੇਲ ਹੁੰਦਾ ਗਿਆ। ਕੁਛ ਸਮਾਂ ਪੈਂਦਾ ਹੈ ਤਾਂ ਗੁਰੂ ਨਾਨਕ ਦੇਵ ਜੀ ਆਪਣਾ ਨਾ ਚੋਲਾ ਛੱਡ ਗਏ। ਚੋਲਾ ਛੱਡਣ ਦੀ ਬਜਾਏ ਹਿੰਦੂ ਸਿੱਖ ਸਾਰੇ ਧਰਮ ਉੱਥੇ ਸੀ, ਜਿਹੜੇ ਮੁਸਲਮਾਨ ਸੀ ਉਹ ਕਹਿੰਦੇ ਵੀ ਇਹ ਸਾਡਾ ਪੀਰ ਆ, ਅਸੀਂ ਇਹਨਾਂ ਦੀ ਕਬਰ ਬਣਾਉਣੀ ਆ। ਤੇ ਹਿੰਦੂ ਸਿੱਖ ਕਹਿਣ ਵੀ ਸਾਡਾ ਗੁਰੂ ਆ, ਅਸੀਂ ਇਹਨਾਂ ਦਾ ਸਸਕਾਰ ਕਰਨਾ। ਉਹਨਾਂ ਦਾ ਆਪਸ 'ਚ ਸਾਧ ਸੰਗਤ ਜੀ ਰੌਲਾ ਪੈ ਗਿਆ। ਰੌਲਾ ਪੈਣ ਤੇ ਸਮਾਂ ਚੱਲਦਾ ਗਿਆ ਤੇ ਗੁਰੂ ਨਾਨਕ ਦੇਵ ਜੀ ਨੇ ਕੀ ਕੀਤਾ ਕਿ ਜਿਹੜੇ ਆਸਣ ਦੇ ਉੱਤੇ ਆਪਣਾ ਸਰੀਰ ਛੱਡਿਆ ਹੋਇਆ ਸੀ, ਬਾਕੀ ਸਰੀਰ ਸੀ, ਉਹ ਸਾਰਾ ਸਰੀਰ ਜਿਹੜਾ ਨਾ ਸੱਚਖੰਡ ਨੂੰ ਨਾ ਬਿਰਾਜਮਾਨ ਹੋ ਗਿਆ, ਅਲੋਪ ਹੋ ਗਏ। ਤੇ ਜਦੋਂ ਦੇਖਿਆ ਵੀ ਸਮਾਂ ਬੜਾ ਹੋ ਗਿਆ ਵਾ ਤੇ ਚਲੋ ਕੁਛ ਨਾ ਕੁਛ ਉਪਰਾਲਾ ਕਰੀਏ। ਅੰਦਰ ਗਏ, ਦੇਖਿਆ ਤੇ ਗੁਰੂ ਨਾਨਕ ਦੇਵ ਜੀ ਉੱਥੇ ਹੈ ਹੀ ਨਹੀਂ।
ਸਾਧ ਸੰਗਤ ਜੀ, ਚਾਦਰ ਹੀ, ਕਈ ਲਿਖਾਰੀ ਆਂਦੇ ਜੀ ਦੋ ਚਾਦਰਾਂ ਹੀ, ਪਰ ਉਸ ਸਮੇਂ ਮਹਾਰਾਜ ਆਂਦੇ ਸੀ ਇੱਕੋ ਚਾਦਰ ਹੀ। ਉਹਨਾਂ ਦੇ ਉਹਨਾਂ ਸੈਂਟਰ 'ਚ ਦੋ ਕਰਕੇ ਇੱਕ ਦੀ ਉਹਨਾਂ ਕਬਰ ਬਣਾਤੀ, ਇੱਕ ਦੀ ਉਹਨਾਂ ਸਮਾਧ ਬਣਾਤੀ। ਅੱਜ ਵੀ ਉੱਥੇ ਪੂਜਦੇ ਆ ਉਸੇ ਤਰ੍ਹਾਂ ਹੀ। ਇਸ ਸਥਾਨ ਤੇ ਬਾਬਾ ਸ੍ਰੀ ਚੰਦ ਜੀ ਬੈਠੇ ਸਨ, ਜਿੱਥੇ ਇਹ ਮੂਰਤੀ ਬਣੀ ਦੀ ਆ। ਇਸ ਸਥਾਨ ਤੋਂ ਬਾਬਾ ਸ੍ਰੀ ਚੰਦ ਜੀ ਰਾਵੀ ਪਾਰ ਕਰਕੇ ਆਸਤੇ ਆਸਤੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਗਏ ਆ। ਉਸ ਸਮੇਂ ਉਹ ਜੋਤੀ ਜੋਤ ਸਮਾ ਚੁੱਕੇ ਸਨ। ਜਦੋਂ ਗਏ ਨੇ, ਦੇਖਿਆ ਰਾਵੀ ਜਿਹੜੀ ਇੱਥੇ ਅੱਧਾ ਕਿਲੋਮੀਟਰ ਤੇ ਚੱਲਦੀ, ਇਸ ਵਕਤ ਰਾਵੀ ਸੈਂਟਰ 'ਚ ਚੱਲ ਰਹੀ ਆ। ਤੇ ਜਦੋਂ ਰਾਵੀ ਨੇ ਢਾਹ ਲਾਈ, ਉਹ ਸੋਨੇ ਦੀ ਗਾਗਰ ਦੇ ਵਿੱਚ ਹੀ ਜਿਹੜੀ ਗੁਰੂ ਨਾਨਕ ਦੇਵ ਦੀ ਚਾਦਰ ਸੀ ਨਾ, ਉਹ ਗਾਗਰ ਦੇ ਵਿੱਚ ਫਿਰ ਮਤਲਬ ਭਭੂਤੀ ਜਿਹੜੀ ਰੱਖ ਕੇ ਸੰਸਕਾਰ ਕੀਤਾ, ਉਹ ਨੰਗੀ ਹੋਈ ਆ। ਬਾਬਾ ਸ੍ਰੀ ਚੰਦ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ, ਜਿੱਥੇ ਹੁਣ ਮੌਜੂਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਵਿੱਤਰ ਸਰੂਪ ਆ, ਉਹਦੇ ਥੱਲੇ ਉਹਨਾਂ ਨੇ ਰੱਖੀ ਹੋਈ ਯਾਦਗਾਰ ਆ। ਤੇ ਉਹ ਇਤਿਹਾਸ ਫਿਰ ਉੱਥੋਂ ਦਾ। ਇੱਥੇ ਫਿਰ ਬੈਠੇ ਲਖਮੀ ਚੰਦ ਜੀ, ਗੁਰੂ ਨਾਨਕ ਦੇਵ ਦੇ ਦੋ ਬੇਟੇ ਸੀ, ਵੱਡੇ ਬਾਬਾ ਸ੍ਰੀ ਚੰਦ, ਛੋਟੇ ਲਖਮੀ ਚੰਦ। ਉਸ ਗ੍ਰੰਥ ਸਾਹਿਬ ਮਹਾਰਾਜ ਸ਼ੋਭਤ ਹੈ, ਉਧਰ ਲਖਮੀ ਚੰਦ ਜੀ ਰਹਿੰਦੇ। ਉਹ ਇੱਥੇ ਬੈਠੇ ਆਂਦੇ ਵੀ ਆਪਾਂ ਵੀ ਆਪਾਂ ਪਿਤਾ ਦੇ ਦਰਸ਼ਨ ਕਰਕੇ ਆਉਣੇ ਆ। ਇਸੇ ਜਗ੍ਹਾ ਤੋਂ ਫਿਰ ਗਏ ਆ ਉੱਥੇ ਕਰਤਾਰਪੁਰ ਸਾਹਿਬ ਦਰਸ਼ਨ ਕਰਨ। ਜਦੋਂ ਦਰਸ਼ਨ ਕਰਕੇ ਵਾਪਸ ਆਏ ਤੇ ਫਿਰ ਪਤਾ ਨਹੀਂ ਕੀ ਭਾਣਾ ਵਰਤਿਆ, ਲੋਕਾਂ ਦੀਆਂ ਫਸਲਾਂ ਖਰਾਬ ਕਰਦੇ ਸੀ ਜਾਨਵਰ, ਤੇ ਸੰਗਤਾਂ ਨੇ ਅਪੀਲ ਕੀਤੀ ਵੀ ਬਾਬਾ ਜੀ, ਉਹ ਸਾਡੀਆਂ ਫਸਲਾਂ ਖਰਾਬ ਕਰਦੇ ਆ। ਆਂਦੇ ਕੋਈ ਗੱਲ ਨਹੀਂ। ਪਤਾ ਨਹੀਂ ਕੀ ਫੁਰਨਾ ਆਇਆ ਉਸ ਟਾਈਮ ਉਹਨਾਂ ਨੂੰ, ਜਾਨਵਰ ਮਾਰ ਖੋਰੇ ਕੋਈ ਨਹੀਂ ਮਿਲਿਆ। ਛੋਟੇ ਛੋਟੇ ਇੱਕ ਹਰਨ ਤੇ ਖਰਗੋਸ਼ ਮਿਲਿਆ ਉਹਨਾਂ ਨੂੰ। ਫਿਰ ਉਹਨਾਂ ਮਾਰ ਕੇ ਘੋੜੇ ਦੀ ਕਾਠੀ ਨਾਲ ਬੰਨ੍ਹ ਕੇ ਇੱਧਰੋਂ ਸਿੱਧਾ ਜਦੋਂ ਬਾਬਾ ਜੀ ਦੇ ਚਰਨਾਂ 'ਚ ਆਏ, ਇੱਧਰੋਂ ਭਗਵਾਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਦੇ ਨੇਤਰ ਖੁੱਲ੍ਹ ਗਏ। ਤੇ ਨੇਤਰ ਖੁੱਲ੍ਹਣ ਸਾਰ ਜਦੋਂ ਦੇਖਿਆ ਆਪਣੇ ਭਾਈ ਵੱਲ, ਆਂਦੇ ਵੀ ਭਰਾਤਾ ਜੀ, ਅਗਾਂਹ ਨੂੰ ਆ ਜਾਓ। ਇੱਥੇ ਆਏ ਆ, ਆਣ ਕੇ ਆਂਦੇ ਵੀ ਭਰਾਤਾ ਜੀ, ਤੁਹਾਨੂੰ ਜੀਵ ਹੱਤਿਆ ਤੁਹਾਂ ਕੀਤੀ ਆ, ਤੁਹਾਨੂੰ ਲੇਖਾ ਦੇਣਾ ਪੈਣਾ। ਉਹ ਅੱਗੋਂ ਬਹਿਸ ਹੋਈ, ਕਹਿਣ ਲੱਗੇ ਅਸੀਂ ਗੁਰੂ ਨਾਨਕ ਦੇਵ ਦੇ ਪੁੱਤਰ ਆ। ਲਖਮੀ ਚੰਦ ਜੀ ਕਹਿਣ ਲੱਗੇ, ਸਾਧ ਸੰਗਤ ਜੀ, ਆਂਦੇ ਵੀ ਅਸੀਂ ਗੁਰੂ ਨਾਨਕ ਦੇਵ ਦੇ ਪੁੱਤਰ, ਸਾਨੂੰ ਕੋਈ ਲੇਖਾ ਨਹੀਂ ਦੇਣਾ ਪੈਣਾ। ਤੇ ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ, ਭਰਾਤਾ ਜੀ, ਜੀਵ ਹੱਤਿਆ ਕੀਤੀ, ਤੁਹਾਨੂੰ ਲੇਖਾ ਦੇਣਾ ਪੈਣਾ। ਜਦੋਂ ਇਹ ਸੋਚਦੇ ਆ, ਇੱਧਰ ਧਰਮ ਪਤਨੀ ਰਹਿੰਦੀ ਸੀ, ਨਾਲ ਛੋਟਾ ਬੱਚਾ ਸੀ। ਕਦੀ ਲਖਮੀ ਚੰਦ ਜੀ ਉਧਰ ਨੂੰ ਗਏ ਆ, ਕਦੀ ਇੱਧਰ ਨੂੰ ਗਏ ਆ। ਉਹ ਪਾਣੀ ਦਾ ਗਲਾਸ ਲੈ ਕੇ ਆਏ ਪਿਆਉਣ ਵਾਸਤੇ, ਉਹਨਾਂ ਨਹੀਂ ਛਕਿਆ। ਆਂਦੇ ਮਹਾਰਾਜ, ਕੀ ਗੱਲ ਹੋਈ ਆ, ਜਲ ਵੀ ਨਹੀਂ ਛਕਣ ਦੇ, ਨਾ ਬੈਠਣ ਨਹੀਂ ਦੇ। ਉਹ ਆਂਦਾ ਬੇਟਾ ਕਿੱਥੇ ਆ? ਬੇਟਾ ਇਹ ਬਾਲਕ ਧਰਮ ਚੰਦ ਜੀ, ਉਹ 6 ਮਹੀਨੇ ਦਾ ਸੀ। ਉਹਨਾਂ ਆਖਿਆ ਬੇਟਾ ਕਿੱਥੇ ਹੈ? ਇੱਥੇ। ਆਂਦੇ ਫਟਾਫਟ ਕਰੋ ਤਿਆਰ। ਘੋੜਾ ਤਿਆਰ ਕੀਤਾ, ਕੁੱਤਾ ਤੇ ਇੱਥੇ ਬਾਬਾ ਜੀ ਦੀ ਸਮਾਧੀ ਲੱਗ ਗਈ। ਇੱਥੇ ਫਿਰ ਉਹ ਮੱਥਾ ਟੇਕਿਆ ਉਹਨਾਂ ਸਾਰੇ ਪਰਿਵਾਰ ਨੇ, ਟੇਕ ਕੇ ਉਹ ਟਾਹਲੀ ਲਾਗੋਂ ਫਿਰ ਸੱਚਖੰਡ ਨੂੰ ਉੱਡ ਗਏ ਆ। ਸਾਧ ਸੰਗਤ ਜੀ, ਜਦੋਂ ਉੱਡਦੇ ਜਾਂਦੇ ਲੇਖਾ ਦੇਣ ਵਾਸਤੇ, ਉਸ ਸਮੇਂ ਬਾਬਾ ਜੀ ਦੇ ਨੇਤਰ ਨਹੀਂ ਖੁੱਲੇ ਤੇ ਭਾਈ ਕਮਲਿਆ ਜੀ ਸੇਵਾਦਾਰ, ਉਹਨਾਂ ਨੇ ਦੋ ਆਵਾਜ਼ਾਂ ਦਿੱਤੀਆਂ ਵੀ ਵੀਰ ਤੁਹਾਡਾ ਲੇਖਾ ਦੇਣ ਚਲੇ ਗਏ। ਫਿਰ ਉਹਨਾਂ ਨੇ ਗੋਡੇ ਨੂੰ ਇਸ਼ਾਰਾ ਕੀਤਾ, ਭਾਈ ਕਮਲਿਆ ਜੀ ਜਿਹੜੀ ਧੂਣੀ ਦੀ ਸੇਵਾ ਕਰਦੇ ਸਨ।
ਉਹਨਾਂ ਇਸ਼ਾਰਾ ਕੀਤਾ ਕਿ ਮਹਾਰਾਜ ਉਠੋ, ਨੇਤਰ ਖੋਲੋ, ਵੀਰ ਤੁਹਾਡਾ ਲੇਖਾ ਦੇਣ ਗਿਆ। ਜਦੋਂ ਬਾਬਾ ਜੀ ਨੇ ਨੇਤਰ ਖੋਲੇ, ਭਗਵਾਨ ਬਾਬਾ ਸ੍ਰੀ ਚੰਦ ਜੀ ਨੇ, ਇਹਨਾਂ ਨੇ ਦੇਖਿਆ ਵੀ ਦੱਸੋ, ਆਂਦੇ ਆਕਾਸ਼ ਨੂੰ ਉਂਗਲ ਕੀਤੀ। ਉਹਨਾਂ ਜਦੋਂ ਤਾਂਹ ਨੂੰ ਝਾਤੀ ਮਾਰੀ ਨਾ ਬਾਬਾ ਸ੍ਰੀ ਚੰਦ ਨੇ, ਉਸ ਸਮੇਂ ਉੜਦੇ ਜਾਂਦੇ 20 ਮੀਲ ਸਾਧ ਸੰਗਤ ਜੀ ਚਲੇ ਗਏ ਆ। ਤੇ ਬਾਬਾ ਜੀ ਨੇ ਆਪਣੀ ਖੱਬੀ ਬਾਂਹ 4 ਯੋਜਨ ਆਕਾਸ਼ ਨੂੰ ਵਧਾਈ। ਫਿਰ ਆਂਦੇ, ਭਗਤ ਜੀ ਤੁਸੀਂ ਜਾਓ ਤੇ ਵੀਰ ਜੀ ਸਾਨੂੰ ਬੱਚਾ ਦੇ ਦਿਓ। ਉਹਨਾਂ ਮਨਾ ਕਰਤਾ। ਧਰਮ ਪਤਨੀ ਨੇ ਕਿਹਾ ਕਿ ਮਹਾਰਾਜ ਤੁਸੀਂ ਬੱਚਾ ਦਿਓ। ਉਹ ਬੱਚਾ ਫਿਰ ਉਤਾਰਿਆ, 6 ਮਹੀਨਿਆਂ ਦਾ ਬੱਚਾ ਸੀ, ਤੇ ਫਿਰ ਬਾਬਾ ਸ੍ਰੀ ਚੰਦ ਦੇ ਕੋਲ ਰਿਹਾ। ਹੁਣ ਤੀਸਰੇ ਦਿਨ ਜਦੋਂ ਭੁੱਖ ਪੂਰੀ ਲੱਗੀ ਆ, ਬੱਚਾ ਰੋਣਾ ਸ਼ੁਰੂ ਕੀਤਾ ਤੇ ਭਗਵਾਨ ਬਾਬਾ ਸ੍ਰੀ ਚੰਦ ਨੇ ਆਪਣੇ ਸੱਜੇ ਪੈਰ ਦੇ ਅੰਗੂਠੇ ਦੇ ਵਿੱਚੋਂ ਦੁੱਧ ਫਿਰ ਉਹਨੂੰ ਪਿਲਾਇਆ ਬੱਚੇ ਨੂੰ। ਉਹਦੀ ਪਾਲਣਾ ਪੋਸ਼ਣਾ ਸਾਰੀ ਕੀਤੀ। ਜਿੱਥੇ ਜਿੱਥੇ ਬਾਬਾ ਸ੍ਰੀ ਚੰਦ ਜੀ ਗਏ ਨੇ, ਉੱਥੇ ਉੱਥੇ ਧਰਮਚੰਦ ਜੀ ਨਾਲ ਗਏ ਆ। ਫਿਰ ਸਮਾਂ ਪੈਂਦਾ ਗਿਆ, ਫਿਰ ਵੱਡੇ ਹੋਏ, ਉਹਨਾਂ ਦੀ ਬਟਾਲੇ ਸ਼ਹਿਰ ਸ਼ਾਦੀ ਕੀਤੀ ਹੈ ਧਰਮਚੰਦ ਦੀ। ਜਦੋਂ ਵੱਡੇ ਹੋਏ, ਉਹਨਾਂ ਦੇ ਦੋ ਬੇਟੇ ਹੋਏ ਆ ਸਾਧ ਸੰਗਤ ਜੀ, ਵੱਡੇ ਬਾਬਾ ਮਾਨਕ ਚੰਦ, ਮਿਹਰ ਚੰਦ ਜੀ। ਜਦੋਂ ਦੋਨੇ ਹੋਏ ਆ ਇਕੱਠੇ ਤੇ ਫਿਰ ਮਿਹਰ ਚੰਦ ਦੀ ਸ਼ਾਦੀ ਹੋਈ ਆ। ਫਿਰ ਉਹਨਾਂ ਦੇ ਵਿੱਚੋਂ ਬੇਦੀ ਪਰਿਵਾਰ ਚੱਲ ਰਹੇ ਨੇ, ਜਿਹੜੇ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਗੁਰਦੁਆਰਾ, ਉੱਥੇ 16ਵੀਂ 17ਵੀਂ ਬੇਦੀਆਂ ਦੀ ਫੁਲਵਾਰੀ ਆ, ਉਹ ਅੱਜ ਵੀ ਕਾਇਮ ਆ। ਇੱਥੋਂ ਮਾਨਕ ਚੰਦ ਤੇ ਮਿਹਰ ਚੰਦ ਜੀ ਨੂੰ ਵੱਡਿਆਂ ਕੀਤਾ ਵਾ, ਉਹਨਾਂ ਦੇ ਉੱਤੋਂ ਫਿਰ ਇਹਨਾਂ ਦੀ ਫੁਲਵਾਰੀ ਚੱਲੀ ਆ। ਤੇ ਜੇ ਬਾਬਾ ਧਰਮ ਚੰਦ ਜੀ ਨੂੰ ਨਾ ਲਾਹੁੰਦੇ, ਇਹਨਾਂ ਬੇਦੀ ਪਰਿਵਾਰਾਂ ਦੀ ਅੰਸ਼ ਨਹੀਂ ਚੱਲਦੀ। ਤੇ ਇਸ ਡੇਰੇ ਦੀ ਇਹ ਸੋਭਤ ਹੈ। ਇਹ ਟਾਹਲੀ ਸਾਹਿਬ ਹੈ ਜਿਹੜਾ ਬਾਬਾ ਸ੍ਰੀ ਚੰਦ ਨੇ ਦਾਤਨ ਕਰਕੇ ਗੱਡੀ ਆ, ਨਾਲ ਬੁਖਾਰ ਬੱਧਾ ਵਾ। ਕੋਈ ਬੁਖਾਰ ਜਿੰਨਾ ਮਰਜ਼ੀ ਪੁਰਾਤਨ ਹੋਵੇ, ਮਿੱਠੀਆਂ ਰੋਟੀਆਂ, ਦੋ ਪ੍ਰਸ਼ਾਦੇ, ਪੰਜ ਪ੍ਰਸ਼ਾਦੇ ਤੇ ਸੁੱਖ ਲੋ ਤੇ ਲੱਥਦੇ। ਇਸੇ ਸਥਾਨ ਤੇ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਬਹੁਤ ਸੋਭਤ ਆਉਂਦੀਆਂ ਦਰਸ਼ਨ ਦੀਦਾਰੇ ਕਰਨ ਵਾਸਤੇ। ਉਧਰ ਲਖਮੀ ਚੰਦ ਜੀ ਆ। ਇੱਥੇ ਸੇਵਾ ਸੰਭਾਲ ਅਸੀਂ ਪੰਜ ਭਾਈ ਕਰਦੇ ਆ। ਮੌਜੂਦਾ ਜੋ ਕਰਤਾ ਧਰਤਾ ਉਹ ਅਸੀਂ ਆਪ ਆ, ਤੇ ਜੋ ਵੀ ਸੰਗਤਾਂ ਲੰਗਰ ਪਾਣੀ ਜੋ ਵੀ ਮੰਗਦੀਆਂ, ਉਹਨਾਂ ਦੀ ਫਿਰ ਸੇਵਾ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਗੱਲ ਜਿਵੇਂ ਕਿ ਚੱਲਦੀ ਜਾ ਰਹੀ ਹੈ ਕਿ ਬਹੁਤ ਹੀ ਪਵਿੱਤਰ ਤਰੀਕੇ ਦੇ ਨਾਲ, ਬਹੁਤ ਹੀ ਮਿੱਠੇ ਤਰੀਕੇ ਦੇ ਨਾਲ ਬਾਬਾ ਜੀ ਨੇ ਇੱਥੋਂ ਦਾ ਇਤਿਹਾਸ, ਇੱਥੋਂ ਦੇ ਇਤਿਹਾਸ ਦੇ ਨਾਲ ਨਾਲ ਬਾਬਾ ਜੀ ਨੇ ਗੱਲ ਕੀਤੀ ਕਰਤਾਰਪੁਰ ਸਾਹਿਬ ਦੀ ਕਿ ਕਰਤਾਰਪੁਰ ਸਾਹਿਬ ਗੁਰੂ ਨਾਨਕ ਦੇਵ ਜੀ ਨੇ ਵਸਾਇਆ ਹੋਇਆ ਹੈ ਤੇ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸਾਹਿਬ ਦਾ ਨਾਂ ਕਰਤਾਰਪੁਰ ਸਾਹਿਬ ਕਿਵੇਂ ਪਿਆ, ਉਹਦੇ ਤੇ ਵੀ ਬਾਬਾ ਜੀ ਨੇ ਗੱਲ ਕੀਤੀ ਵੀ ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਤੇ ਕਰਤਾਰ ਦਾ ਏ ਤੇ ਇਸੇ ਕਰਕੇ ਉਹਦਾ ਨਾਂ ਪੈ ਗਿਆ ਕਰਤਾਰਪੁਰ ਸਾਹਿਬ। ਪਰ ਦੁੱਖ ਦੀ ਗੱਲ ਇਹ ਆ ਕਿ ਸਾਡੇ ਤੋਂ ਉਹ ਵਿਛੜ ਚੁੱਕਾ ਏ, ਪਾਕਿਸਤਾਨ ਦੇ ਵਿੱਚ ਆ। ਥੋੜੇ ਸਮੇਂ ਤੋਂ ਜਿਹੜਾ ਆ ਹਿੰਦੁਸਤਾਨ ਦੀਆਂ ਜਿਹੜੀਆਂ ਸੰਗਤਾਂ ਨੂੰ ਜਿਹੜਾ ਆ ਅਲਾਓ ਕੀਤਾ ਗਿਆ ਆ, ਉੱਥੋਂ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਜਾਂਦੀਆਂ ਨੇ। ਬਹੁਤ ਸਾਰੇ ਜਿਹੜੀ ਇਹ ਸੰਗਤ ਆ ਇੱਥੋਂ ਕੋਰੀਡੋਰ ਤੋਂ ਲੰਘ ਕੇ ਜਿਹੜਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ, ਪਵਿੱਤਰ ਸਥਾਨਾਂ ਦੇ ਜਿਹੜੇ ਦਰਸ਼ਨ ਕਰਨ ਦੇ ਲਈ ਪਹੁੰਚਦੀ ਏ ਤੇ ਦਰਸ਼ਨ ਕਰਕੇ ਕਰਤਾਰਪੁਰ ਸਾਹਿਬ ਦੇ ਆਪਣੇ ਆਪ ਨੂੰ ਜਿਹੜਾ ਆ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰ ਨਾਜ਼ਰ ਕਰਕੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਆਉਂਦੀ ਏ। ਤੇ ਉਹੀ ਗੱਲ ਜਿਹੜੀ ਆਪਾਂ ਕਰਦੇ ਪਏ ਆ, ਇਹਦੇ ਵਿੱਚ ਬਾਬਾ ਜੀ ਨੇ ਕਮਲੀਆ ਦਾਸ ਜੀ ਦਾ ਜਿਹੜਾ ਜ਼ਿਕਰ ਕੀਤਾ ਹੈ ਕਿ ਬਹੁਤ ਥਾਵਾਂ ਤੇ ਜਿਹੜਾ ਅਸੀਂ ਕਮਲੀਆ ਦਾਸ ਜੀ ਦਾ ਜ਼ਿਕਰ ਸੁਣਦੇ ਆ ਤੇ ਉਹ ਕੌਣ ਸੀ, ਉਹਦੇ ਤੇ ਵੀ ਬਾਬਾ ਜੀ ਨਾਲ ਗੱਲਬਾਤ ਕਰਨੀ। ਬਾਬਾ ਜੀ, ਕਮਲੀਆ ਦਾਸ ਜੀ ਤੇ ਥੋੜਾ ਜਿਹਾ ਚਾਨਣਾ ਜ਼ਰੂਰ ਪਾਓ ਕਿ ਕੌਣ ਸੀ।
ਤੇ ਮਹਾਰਾਜ ਉਹ ਰਾਮਗੜੀਆ ਪਰਿਵਾਰ ਸਨ ਉਸ ਸਮੇਂ, ਤੇ ਬਾਬਾ ਸ੍ਰੀ ਚੰਦ ਉਹਨਾਂ ਦਾ ਐਸਾ ਮਿਲਾਪ ਹੋ ਗਿਆ, 24 ਘੰਟੇ ਉਹਨਾਂ ਦੇ ਨਾਲ ਰਹਿੰਦੇ, ਧੂਣਾ ਸਾਹਿਬ ਵੀ ਚੇਤਨ 24 ਘੰਟੇ, ਜਿੱਥੇ ਜਿੱਥੇ ਉਹਨਾਂ ਨੇ ਜਾਣਾ ਬਾਬਾ ਸ੍ਰੀ ਚੰਦ ਜੀ ਨੇ। ਬਾਬਾ ਸ੍ਰੀ ਚੰਦ ਜੀ ਜਿਹੜੀ ਉਮਰ ਹੈ 151 ਸਾਲ ਦੀ ਹੋਈ ਹੈ। ਸਾਡੇ ਇੱਥੇ 16-17 ਸਾਲ ਇਸ ਸਥਾਨ ਤੇ ਰਹੇ ਆ। ਇੱਥੋਂ ਗਾਂਹ ਨੂੰ ਵਾਧੇ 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 ਬਾੜ ਸਾਹਿਬ ਜਿਹੜਾ ਸਥਾਨ ਤੁਸੀਂ ਸੁਣਿਆ ਪਠਾਨਕੋਟ ਦੇ ਕੋਲ, ਉੱਥੇ 62 ਸਾਲ ਬਾਬਾ ਜੀ ਰਹੇ ਨੇ। ਉਹ ਇਤਿਹਾਸ ਇੱਥੇ ਆ। ਤੇ ਬਾਬਾ ਸ੍ਰੀ ਚੰਦ ਜੀ ਦੇ ਨਾਲ ਨਾਲ ਉਹਨਾਂ ਦੇ ਪੱਕੇ ਸੇਵਾਦਾਰ ਸੀ। ਉਸ ਜਦੋਂ ਵੀ ਧੂਣਾ ਸਾਹਿਬ ਚੇਤਨ ਕਰਨਾ ਉਹਨਾਂ ਹੀ ਕਰਨਾ। ਤੇ ਜਦੋਂ ਅਖੀਰ ਤੇ ਬਾੜ ਸਾਹਿਬ ਤੋਂ ਘੁੰਮਦੇ ਸਾਰੇ ਵਰਲਡ ਦੇ ਵਿੱਚੋਂ ਘੁੰਮਦੇ ਘੁੰਮਦੇ ਅਖੀਰਲਾ ਸਮਾਂ ਚੰਬੇ ਸਾਹਿਬ ਤੋਂ ਜਦੋਂ ਉਹਨਾਂ ਨੇ ਰਾਵੀ ਪਾਰ ਕੀਤੀ ਆ, ਉਸ ਸਮੇਂ ਮਲਾਰ ਨੂੰ ਆਖਿਆ ਵੀ ਅਸੀਂ ਜਾਣਾ ਵਾ, ਸਾਨੂੰ ਵੀ ਨਾਲ ਲੈ ਕੇ ਚੱਲੋ। ਉਹ ਆਂਦੇ ਬਾਬਾ ਜੀ ਅਸੀਂ ਨਹੀਂ ਖੜ ਸਕਦੇ, ਅੱਗੇ ਸਵਾਰੀਆਂ ਜ਼ਿਆਦਾ ਵਾ ਤੇ ਆਪਾਂ ਡੁੱਬਣਾ ਨੀ ਗਾ। ਤੇ ਕਿਸੇ ਨੇ ਮਖੌਲ ਕੀਤਾ ਵੀ ਤੁਸੀਂ ਮਹਾਂਪੁਰਸ਼ ਆਪ ਹੋ ਤੇ ਤੁਸੀਂ ਜਾਣੀ ਜੇ ਤੁਸੀਂ ਆਪ ਵੀ ਜਾ ਸਕਦੇ। ਉਹ ਫਿਰ ਜਿਹੜੀ ਸਿਲ ਦੇ ਉੱਤੇ ਖਲੋਤੇ ਸਨ ਭਾਈ ਕਮਲੀਆ ਜੀ ਤੇ ਬਾਬਾ ਸ੍ਰੀ ਚੰਦ ਜੀ, ਉਹ ਸਿਲ ਨੂੰ ਆਂਦੇ ਚੱਲ ਭਗਤਾ ਸਾਨੂੰ ਹੁਣ ਤੂੰ ਪਾਰ ਲਾ। ਉਹ ਚੰਬੇ ਸ਼ਹਿਰ ਦੇ ਵਿੱਚ ਰਾਵੀ ਦੇ ਵਿੱਚੋਂ ਦੀ ਪਾਰ ਕੀਤੀ ਸਿਲਾ। ਅੱਜ ਵੀ ਉੱਥੇ ਗੁਰਦੁਆਰਾ ਸਾਹਿਬ ਬਾਬਾ ਸ੍ਰੀ ਚੰਦ ਦੇ ਨਾਂ ਤੇ ਸਿਲਾ ਸਾਹਿਬ ਸੋਭਤ ਤੇ ਆਪਾਂ ਦਰਸ਼ਨ ਕਰਕੇ ਆਏ ਸਾਧ ਸੰਗਤ ਜੀ। ਤੇ ਫਿਰ ਬਾਬਾ ਸ੍ਰੀ ਚੰਦ ਜੀ ਥੋੜੇ ਜਿਹੇ ਵਾਧੇ ਵਾਧੇ ਗਾਂਹ ਗਏ ਮਾਨੀ ਮਹੇਸ਼ ਨੂੰ। ਉਥੋਂ ਭਾਈ ਕਮਲੀਆ ਜੀ ਨੂੰ ਆਖਣ ਲੱਗੇ ਵੀ ਜਾਓ ਤੁਸੀਂ ਹੁਣ ਬਾੜ ਸਾਹਿਬ, ਆਪਾਂ ਹੁਣ ਗਾਂਹ ਨੂੰ ਜਾਣਾ ਵਾ, ਫਿਰ ਤੁਹਾਡੇ ਨਾਲ ਮੇਲ ਕਰਾਂਗੇ। ਉਹ ਆਂਦੇ ਬਾਬਾ ਜੀ ਮੈਂ ਸਾਰੀ ਉਮਰ ਤੁਹਾਡੇ ਨਾਲ ਬਤੀਤ ਕੀਤੀ, ਮੇਰਾ ਜੀ ਨਹੀਂ ਕਰਦਾ ਤੁਹਾਨੂੰ ਛੱਡਣ ਦਾ। ਆਂਦੇ ਥੋੜੇ ਸਮੇਂ ਦੀ ਗੱਲ ਆ, ਤੁਸੀਂ ਨਾਲ ਦਾ ਜਾਓ ਤੇ ਮੈਂ ਸਵੇਰ ਨੂੰ ਆ ਜਾਵਾਂਗਾ। ਬਸ ਭਾਈ ਕਮਲੀਆ ਜੀ ਨੂੰ ਇਸ਼ਾਰਾ ਕੀਤਾ ਬਾੜ ਸਾਹਿਬ ਨੂੰ ਤੁਰਨ ਵਾਸਤੇ। ਉਹ ਤੁਰਨ ਦੀ ਦੇਰ ਹੋਈ ਆ, ਉਹ ਇੱਧਰ ਨੂੰ ਉਹਨਾਂ ਦੀ ਨਿਗਾਹ ਹੋ ਗਈ ਤੇ ਬਾਬਾ ਸ੍ਰੀ ਚੰਦ ਉਥੋਂ ਅਲੋਪ ਹੋ ਗਏ ਨੇ। ਫਿਰ ਉਸ ਤੋਂ ਬਾਅਦ ਸਿੱਧੇ ਸੱਚਖੰਡ ਨੂੰ ਗਏ ਆ ਤੇ ਨਾਲ ਲੱਭੇ। ਫਿਰ ਭਾਈ ਕਮਲੀਆ ਜੀ ਨੇ ਜਦੋਂ ਪਿਛਾਂਹ ਨੂੰ ਪਰਤ ਕੇ ਵੇਖਿਆ ਤੇ ਚਾਰ ਚਫੇਰੇ ਫੇਰ ਇੱਧਰ ਵੀ ਭਾਰੀ ਇੱਧਰ ਵੀ ਟੋਏ, ਚਾਰ ਚਫੇਰੇ ਕਮਲੀਆ ਜੀ ਦੇਖਣ ਲੱਗੇ, ਉਹਨਾਂ ਨੂੰ ਨਹੀਂ ਮਿਲਿਆ। ਫਿਰ ਉਹ ਬਾੜ ਸਾਹਿਬ ਆ ਗਏ ਆ। ਤੇ ਜਿੱਥੇ ਜਿੱਥੇ ਗਏ ਆ ਬਾਬਾ ਸ੍ਰੀ ਚੰਦ ਨੇ ਕੌਤਕ ਆਪੋ ਆਪਣੇ ਕੀਤੇ ਆ। ਬਹੁਤ ਵੱਡਾ ਇਤਿਹਾਸਕ ਹੈ ਬਾਬਾ ਸ੍ਰੀ ਚੰਦ ਦਾ। ਸਭ ਜੋ ਨੇ ਉਦਾਸੀ ਸੰਤ ਮਹਾਂਪੁਰਸ਼ ਨੇ ਸਭ ਬਾਬਾ ਸ੍ਰੀ ਚੰਦ ਜੀ ਨੂੰ ਮੰਨਦੇ ਨੇ। ਉਹ ਇਤਿਹਾਸ ਉਥੋਂ ਦਾ ਵਾ। ਤੇ ਇੱਥੋਂ ਤੋਂ ਫਿਰ ਮੁੜ ਕੇ ਬਾਬਾ ਜੀ ਤੇ ਜਿਹੜੇ ਗਾਂਹ ਨੂੰ ਚੱਲਦੇ ਚੱਲ ਬਾਬਾ ਸ੍ਰੀ ਚੰਦ ਜੀ ਮਹਾਰਾਜ ਚੰਬੇ ਸ਼ਹਿਰ ਤੋਂ ਜਾ ਕੇ ਤੇ ਫਿਰ ਅਲੋਪ ਹੋ ਗਏ। ਇੱਧਰ ਕਰਤਾਰਪੁਰ ਸਾਹਿਬ ਗੁਰੂ ਨਾਨਕ ਦੇਵ ਜੀ ਸੱਚਖੰਡ ਨੂੰ ਚਲੇ ਗਏ। ਇਸੇ ਸਥਾਨ ਤੋਂ ਲਖਮੀ ਚੰਦ ਜੀ ਸੱਚਖੰਡ ਨੂੰ ਚਲੇ ਗਿਆ। ਇਹਨਾਂ ਤਿੰਨਾਂ ਦਾ ਕਿਤੇ ਸੰਸਕਾਰ ਨਹੀਂ ਹੋਇਆ ਤੇ ਸਣੇ ਸਰੀਰ ਜਿਹੜੇ ਨੇ ਅਲੋਪ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ।
ਲਗਾਤਾਰ ਜਿਹੜਾ ਆ ਉਹ ਅਸੀਂ ਤੁਹਾਨੂੰ ਨਾਲ ਦੀ ਨਾਲ ਦਰਸ਼ਨ ਦਿਦਾਰੇ, ਨਾਲ ਦੀ ਨਾਲ ਇਤਿਹਾਸ ਦੇ ਉੱਤੇ ਚਾਨਣਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਕਮਲੀਆ ਦਾਸ ਜੀ ਬਾਰੇ ਅਸੀਂ ਬਹੁਤ ਜ਼ਿਆਦਾ ਸੁਣਿਆ ਸੀ ਪਰ ਉਹਨਾਂ ਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਸੀ। ਉਹ ਵੀ ਬਾਬਾ ਜੀ ਨੇ ਦੱਸਿਆ ਕਿ ਉਹ ਸੰਪੂਰਨ ਤੌਰ ਤੇ ਪੂਰੀ ਤਰ੍ਹਾਂ ਜਿਹੜਾ ਆ ਉਹ ਬਾਬਾ ਜੀ ਦੇ, ਬਾਬਾ ਸ਼੍ਰੀ ਚੰਦ ਜੀ ਦੇ ਸੇਵਾਦਾਰ ਸੀ। ਉਹਨਾਂ ਦੇ ਧੂਣੇ ਦੀ ਜਿਹੜੀ ਸੇਵਾ ਆ ਉਹ ਬਾਬਾ ਕਮਲੀਆ ਦਾਸ ਜੀ ਕਰਦੇ ਨੇ। ਬਾਬੇ ਕਮਲੀਆ ਦਾਸ ਜੀ ਦੇ ਵੀ ਬਹੁਤ ਜ਼ਿਆਦਾ ਜਿਹੜੇ ਨੇ ਕਈਆਂ ਥਾਵਾਂ ਤੇ ਸਥਾਨ ਬਣੇ ਹੋਏ ਨੇ, ਜਿੱਥੇ ਕਿ ਲੋਕ ਜਾ ਕੇ ਉਹਨਾਂ ਤੋਂ ਵੀ ਜਿਹੜਾ ਆ ਆਪਣੇ ਧੂਣੇ ਤੋਂ ਜਿਹੜਾ ਆ ਉਹ ਕਈ ਤਰ੍ਹਾਂ ਦੇ ਜਿਹੜੇ ਨੇ ਆਪਣੇ ਵਰਦਾਨ ਜਾਂ ਆਸ਼ੀਰਵਾਦ ਆਪਾਂ ਕਹਿ ਸਕਦੇ ਆ ਵੀ ਲੈਂਦੇ ਨੇ। ਲਗਾਤਾਰ ਜਿਹੜੀ ਗੱਲਬਾਤ ਚੱਲਦੀ ਪਈ, ਕਿਉਂਕਿ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਦੂਸਰੇ ਪਾਸੇ ਅਸੀਂ ਆਨੇ ਕਿ ਇੱਥੇ ਜਿਹੜੇ ਸਾਡੇ ਨਾਲ ਬਾਬਾ ਜੀ ਸੇਵਾਦਾਰ ਨੇ, ਅਸੀਂ ਸੁਣਿਆ ਵੀ ਇਹ ਵੀ ਬੜੀ ਪੁਰਾਣੀ ਪੀੜ੍ਹੀ ਜਿਹੜੀ ਇਹ ਚੱਲਦੀ ਆ ਰਹੀ ਹੈ, ਤੇ ਤੁਹਾਡੀ ਪੀੜ੍ਹੀ ਦਾ ਜਾਂ ਤੁਹਾਡੇ ਪਰਿਵਾਰ ਦਾ ਬਾਬਾ ਜੀ ਨਾਲ ਕੀ ਸੰਬੰਧ ਸੀ?
ਹਾਂਜੀ ਹਾਂਜੀ। ਸਾਡਾ ਬਾਬਾ ਜੀ ਜਿਹੜੇ ਸਾਡੇ ਵੱਡੇ ਸੀ ਨਾ, ਜਿਹੜੇ ਸੰਤ ਮਹਾਤਮਾ ਇੱਥੇ ਰਹਿੰਦੇ, ਉਹ ਉਦਾਸੀਨ ਸੀ।
ਹੂੰ
ਉਹਨਾਂ ਤੋਂ ਬਾਅਦ ਸਾਡੇ ਦਾਦਾ ਜੀ ਜਿਹੜੇ, ਉਹਨਾਂ ਦੀ ਫਿਰ ਸ਼ਾਦੀ ਹੋ ਚੁੱਕੀ।
ਹੂੰ
ਉਹਨਾਂ ਦੇ ਵਿੱਚੋਂ ਸਾਡੇ ਬਾਪ ਹੀ ਤੇ ਉਹਨਾਂ ਦੇ ਨਾਂ ਤੇ ਫਿਰ ਗੱਦੀ ਚੱਲਦੀ ਹੈ। ਉਹਨਾਂ ਤੋਂ ਇਹ ਵੱਡੇ ਭਾਈ ਆ, ਆਪਾਂ ਚੌਥੇ ਥਾਂ ਛੋਟੇ ਉਹ ਆ, ਇਹਨਾਂ ਕੋਲ ਗੱਦੀ ਆ।
ਹੂੰ
ਆਪਾਂ ਜਿੰਨਾ ਵੀ ਜੋ ਮਕਾਨ ਸੰਗਤਾਂ ਆਉਂਦੀਆਂ ਸਾਰਾ ਦੇਖਭਾਲ ਜਿਹੜਾ ਉਹ ਸਿਰਫ ਮੇਰੇ ਕੋਲ ਜ਼ਿੰਮੇਵਾਰੀ ਆ। ਉਹ ਸੰਗਤ ਜਿਹੜੀ ਪਿੰਡ ਦੇ ਨਗਰ ਪੂਰਾ ਸਹਿਯੋਗ ਦਿੰਦਾ, ਜਿੰਨੀਆਂ ਸੰਗਤਾਂ ਆਉਂਦੀਆਂ ਭੋਜਨ ਪਾਣੀ ਕਰਨ। ਇਹ ਨਹੀਂ ਅਸੀਂ ਆਪਣੇ ਇਹ ਪਿੱਛੋਂ ਤੋਂ ਹੀ ਸਾਡੇ ਵੱਡ ਵਡੇਰੇ ਜੱਦੀ ਪੁਸ਼ਤੀ ਆ ਰਿਹਾ। ਅਸੀਂ ਰਾਮਗੜੀਆ ਪਰਿਵਾਰ ਹੀ, ਉਹਦੇ ਤੋਂ ਮਤਲਬ ਸਾਰਾ ਚੱਲਦਾ। ਹੁਣ ਸਾਡੇ ਵਿੱਚ ਕਈ ਪਰਿਵਾਰ ਦੇ ਨੇ ਆਪਣੇ ਉਹ ਬੇਦੀ ਲਿਖਾਉਂਦੇ, ਪਰ ਅਸੀਂ ਬੇਦੀ ਨਹੀਂ, ਅਸੀਂ ਸਿਰਫ ਰਾਮਗੜੀਆ ਪਰਿਵਾਰ ਉਹਨਾਂ ਚੋਂ ਚੱਲਦਾ ਹੁੰਦਾ। ਅੱਜ ਵੀ ਡੇਰੇ ਨੂੰ ਕਾਇਮ ਰੱਖਿਆ, ਬਚਾ ਕੇ ਰੱਖਿਆ। ਚੋਲੇ ਸਾਹਿਬ ਦੇ ਮੇਲੇ ਤੇ 1 ਮਾਰਚ ਤੋਂ ਲੈ ਕੇ 20 ਮਾਰਚ ਤੱਕ ਸੰਗਤਾਂ ਆਉਂਦੀਆਂ ਨੇ ਖੰਡਿਆਲਾ ਸੈਣੀਆਂ ਤੋਂ ਗੁਰੂ ਨਾਨਕ ਦੇਵ ਦੇ ਦਰਸ਼ਨ ਕਰਨ ਵਾਸਤੇ। 1 ਮਾਰਚ ਨੂੰ ਚਾਲੇ ਪਾਉਂਦੇ, 4 ਮਾਰਚ ਨੂੰ ਡੇਰਾ ਬਾਬਾ ਨਾਨਕ ਪਹੁੰਚਦੇ ਨੇ। ਉਹਨਾਂ ਦੇ ਸਵਾਗਤਾਂ ਵਾਸਤੇ ਹਰ ਨਗਰਾਂ ਦੇ ਵਿੱਚ ਕੋਈ ਕੋਨਾ ਨਹੀਂ ਖਾਲੀ ਜਿੱਥੇ ਨਹੀਂ ਲੰਗਰ ਉਹਨਾਂ ਸੰਗਤਾਂ ਵਾਸਤੇ ਬਣਦੇ ਨੇ। ਇੱਥੇ ਵੀ ਸੰਗਤਾਂ ਫਿਰ ਮੱਥਾ ਟੇਕਦੀਆਂ ਨੇ। ਡੇਰਾ ਬਾਬਾ ਨਾਨਕ ਤੋਂ ਚੋਲਾ ਸਾਹਿਬ, ਦਰਬਾਰ ਸਾਹਿਬ, ਮੰਡੀ ਸਾਹਿਬ ਦਰਸ਼ਨ ਕਰਕੇ, ਮੰਡੀ ਸਾਹਿਬ ਜਿਹੜਾ ਸੱਚਖੰਡ ਆ ਉਹ ਬਾਬੇ ਮਾਨਕ ਚੰਦ ਦਾ ਵਾ, ਉਹਦੇ ਨਾਂ ਤੋਂ ਬਾਬੇ ਮਿਹਰ ਚੰਦ ਉਹ ਬੇਦੀ ਪਰਿਵਾਰ ਨੇ। ਇਹ ਇਤਿਹਾਸ ਇੱਥੋਂ ਦੇ ਨੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ।
ਬਾਬਾ ਜੀ ਨੇ ਕਹਿਣਾ ਹੈ ਕਿ ਜ਼ਿਆਦਾ ਲੰਬਾ ਕਰੀ ਜਾਂਦੇ ਆ, ਕਿਉਂਕਿ ਸਾਡਾ ਅਸਲ 'ਚ ਮਕਸਦ ਇਹ ਹੁੰਦਾ ਆ ਕਿ ਅਸੀਂ ਕਿਸੇ ਵੀ ਇਤਿਹਾਸਿਕ ਸਥਾਨ ਤੇ ਜਾਈਏ, ਉੱਥੋਂ ਦੀ ਪੂਰੀ ਜਿਹੜੀ ਹਿਸਟਰੀ, ਇਤਿਹਾਸ ਜਾਂ ਜੋ ਵੀ ਗੱਲਬਾਤ ਆ ਉਹ ਪੂਰਨ ਤੌਰ ਤੇ ਲੋਕਾਂ ਤੱਕ ਪਹੁੰਚਾਇਆ ਜਾਵੇ, ਕਿਉਂਕਿ ਇਤਿਹਾਸ ਦੀ ਜਾਣਕਾਰੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣ ਵਾਸਤੇ, ਕਿਉਂਕਿ ਅਸੀਂ ਵੀ ਨੌਜਵਾਨ ਆ, ਸਾਡੇ ਅੱਗੇ ਬੱਚੇ ਨੇ ਜਾਂ ਸਾਡੇ ਛੋਟੇ ਭਰਾ ਨੇ ਜਾਂ ਸਾਡੇ ਲਾਗੇ ਚਾਗੇ ਦੀਆਂ ਜਿਹੜੀਆਂ ਸੰਗਤਾਂ ਨੇ, ਦੂਰ ਨੇੜੇ ਦੀਆਂ ਜਿਹੜੀਆਂ ਸੰਗਤਾਂ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਕਿੱਥੇ ਕਿਹੜੀ ਘਟਨਾ ਘਟੀ ਤੇ ਬਾਬਾ ਜੀ ਨੇ ਕਿੱਥੇ ਕਿੱਥੇ ਕੌਤਕ ਕੀਤੇ।
ਚਲੋ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਹਿਣ ਦਿਆਂ। ਠੀਕ ਹੈ।
ਤੇ ਅਸੀਂ ਜਿੱਥੇ ਜਿੱਥੇ ਵੀ ਜਾ ਕੇ ਦਰਸ਼ਨ ਦਿਦਾਰੇ ਕਰਾ ਰਹੇ ਹਾਂ, ਉਥੋਂ ਦਾ ਇਤਿਹਾਸ, ਬਾਬਾ ਜੀ ਬੈਠੇ ਕਿਵੇਂ, ਉੱਠੇ ਕਿਵੇਂ, ਗਏ ਕਿੱਥੇ, ਕਿੱਥੋਂ ਗਏ, ਤੇ ਉਹ ਸਾਰੀ ਗੱਲਬਾਤ ਜਿਹੜੀ ਹੈ ਨਿਕਲਦੀ ਪਈ ਹੈ। ਤੇ ਨਾਲ ਦੀ ਨਾਲ ਜਿਵੇਂ ਕਿ ਮੈਂ ਸਟਾਰਟ ਤੇ ਦੱਸਿਆ ਕਿ ਜਿਹੜੀ ਬਾਬਾ ਸ੍ਰੀ ਚੰਦ ਜੀ ਦੀ ਜਿਹੜੀ ਇੱਥੋਂ ਪਹਿਲਾ ਪਹਿਲਾ ਸਥਾਨ ਇਹੀ ਹੈ ਜਿੱਥੋਂ ਬਾਬਾ ਸ੍ਰੀ ਚੰਦ ਜੀ ਚੱਲ ਕੇ ਜਿਹੜਾ ਆ ਉਹ ਪਠਾਨਕੋਟ ਬਾਠ ਸਾਹਿਬ ਨੂੰ ਜਾਂਦੇ ਨੇ ਤੇ ਬਾਠ ਸਾਹਿਬ ਜਾ ਕੇ ਜਿਹੜਾ 62 ਸਾਲ ਲਗਭਗ ਜਿਹੜਾ ਆ ਉੱਥੇ ਜਾ ਕੇ ਜਿਹੜਾ ਆ ਭਗਤੀ ਕਰਦੇ ਨੇ ਤੇ ਧੂਣੇ ਦੇ ਉੱਤੇ ਜਿਹੜੇ ਆ ਆਪਣਾ ਟਾਈਮ ਜਿਹੜਾ ਆ ਉਹ 62 ਸਾਲ ਦਾ ਜਿਹੜਾ ਉੱਥੇ ਦਿੰਦੇ ਨੇ। ਬਹੁਤ ਸਾਰੀਆਂ ਸੰਗਤਾਂ ਉੱਥੇ ਵੀ ਪਹੁੰਚਦੀਆਂ ਨੇ। ਕੰਢੀ ਏਰੀਆ ਆ ਇਹ ਜਿਹੜਾ ਸਥਾਨ, ਬਿਲਕੁਲ ਪਾਕਿਸਤਾਨ ਦਾ ਬਾਰਡਰ ਬਿਲਕੁਲ ਨਾਲ ਆ, ਕੋਰੀਡੋਰ ਆ, ਜਿੱਥੋਂ ਕਿ ਸੰਗਤਾਂ ਜਾ ਕੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਦੀਆਂ ਨੇ, ਬਿਲਕੁਲ ਇੱਥੋਂ ਨਜ਼ਦੀਕ ਆ। ਤੇ ਇਸ ਸਥਾਨ ਦੇ ਉੱਤੇ ਵੀ ਜਿਹੜੇ ਆ ਅਸੀਂ ਤੁਹਾਨੂੰ ਤਾਂ ਦਰਸ਼ਨ ਕਰਾ ਰਹੇ ਆ ਵੀ ਇਹੋ ਜਿਹੇ ਵਡਭਾਗੇ ਥਾਵਾਂ ਦੇ ਦਰਸ਼ਨ ਕਰਕੇ ਤੁਸੀਂ ਜਿਹੜਾ ਆ ਆਪਣੇ ਆਪ ਨੂੰ ਜਿਹੜਾ ਆ ਧੰਨ ਕਰ ਸਕਦੇ ਹੋ, ਆਪਣੇ ਆਪ ਨੂੰ ਮਹਾਰਾਜ ਦੇ ਚਰਨਾਂ ਦੇ ਵਿੱਚ ਲਾ ਸਕਦੇ ਹੋ। ਬਾਬਾ ਜੀ, ਜਿਵੇਂ ਕਿ ਇੱਕ ਥੋੜੀ ਜਿਹੀ ਗੱਲ ਆਪਾਂ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਵੇਂ ਕਿ ਬੇਦੀ ਪਰਿਵਾਰ ਜੇ ਆਪਾਂ ਕਹਿ ਲਈਏ ਤਾਂ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੀ ਜਿਹੜਾ ਅੰਸ਼ ਬੰਸ ਦੇ ਵਿੱਚੋਂ ਚੱਲਦਾ ਪਿਆ ਆ।
ਜੀ। ਹਾਂਜੀ।
ਤੇ ਅੱਜ ਵੀ ਜੋ ਮੌਜੂਦਾ ਉੱਥੇ ਸੇਵਾਦਾਰ ਨੇ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹੀ ਅੰਸ਼ ਬੰਸ ਦੇ ਵਿੱਚੋਂ ਨੇ।
ਹਾਂਜੀ।
ਬਿਲਕੁਲ ਜੀ, ਇਹੀ ਚੀਜ਼ ਅਸੀਂ ਦੱਸਣਾ ਚਾਹੁੰਦੇ ਕਿਉਂਕਿ ਅੱਜ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਾਰਾ ਪਰਿਵਾਰ ਜਿਹੜਾ ਆ ਉਹ ਡੇਰਾ ਬਾਬਾ ਨਾਨਕ ਦੇ ਵਿੱਚ ਚੋਲਾ ਸਾਹਿਬ ਦੇ ਜਿਹੜੇ ਦਰਸ਼ਨ ਨੇ, ਤੁਸੀਂ ਸਾਡੇ ਜਿਹੜਾ ਦਰਬਾਰ ਦੇ ਉੱਤੇ ਜਿਹੜਾ ਦਰਸ਼ਨ ਕਰ ਰਹੇ ਹੋ ਜਾਂ ਇਸ ਤੋਂ ਪਹਿਲਾਂ ਦੀ ਬਹੁਤ ਸਾਰੀਆਂ ਅਸੀਂ ਤੁਹਾਨੂੰ ਜਿਹੜਾ ਆ ਚੋਲਾ ਸਾਹਿਬ ਦੇ ਦਰਸ਼ਨ ਕਰਵਾ ਚੁੱਕੇ ਹਾਂ।
ਚੋਲਾ ਸਾਹਿਬ। ਮਤਲਬ ਸਾਰੇ ਬੇਦੀਆਂ ਪਰਿਵਾਰ ਨੇ ਸਾਰੇ ਜਿੰਨੇ ਵੀ ਸਥਾਨ ਨੇ।
ਸਾਡੇ ਦੂਸਰੇ ਪੱਤਰਕਾਰਾਂ ਨੇ ਇਸ ਚੈਨਲ ਦੇ ਉੱਤੇ ਚੋਲਾ ਸਾਹਿਬ ਦੇ ਬਹੁਤ ਵਾਰ ਤੁਹਾਨੂੰ ਦਰਸ਼ਨ ਕਰਵਾਏ ਨੇ, ਉਹ ਵੀ ਦਰਸ਼ਨ ਤੁਸੀਂ ਕਰ ਸਕਦੇ ਹੋ ਚੋਲਾ ਸਾਹਿਬ ਦੇ। ਬੇਦੀ ਪਰਿਵਾਰ ਦੇ ਵੀ ਉੱਥੇ ਜਿਹੜੀ ਇਤਿਹਾਸ ਦੇ ਉੱਤੇ ਚਾਨਣਾ ਪਾਇਆ, ਉਹ ਵੀ ਸਾਡੇ ਇਸ ਚੈਨਲ ਦੇ ਉੱਤੇ ਹੈ। ਉਹਦਾ ਲਿੰਕ ਜਿਹੜਾ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ, ਜੇਕਰ ਉਹ ਵੀ ਤੁਸੀਂ ਸੁਣਨਾ ਚਾਹੁੰਦੇ ਹੋ ਤੇ ਸੁਣ ਸਕਦੇ ਹੋ। ਸਾਡੇ ਨਾਲ ਇਸ ਟਾਈਮ ਜਿਹੜਾ ਆ ਰਾਮਗੜੀਆ ਪਰਿਵਾਰ ਸੀ, ਜਿਨ੍ਹਾਂ ਨੇ ਬਾਬਾ ਸ੍ਰੀ ਚੰਦ ਜੀ ਦੀ ਸੇਵਾ ਦੇ ਵਿੱਚ ਆਪਣਾ 15ਵੀਂ ਜਿਹੜੀ ਪੀੜ੍ਹੀ ਉਹ ਲਗਾ ਦਿੱਤੀ। ਇਸ ਟਾਈਮ 15ਵੀਂ ਪੀੜ੍ਹੀ ਜਿਹੜੀ ਹੈ ਇਹਨਾਂ ਦੀ ਇੱਥੇ ਚੱਲਦੀ ਪਈ ਹੈ। ਡੇਰਾ ਬਾਬਾ ਨਾਨਕ ਦੇ ਨੇੜੇ ਹੀ ਪੱਖੋ ਕੇ ਟਾਹਲੀ ਸਾਹਿਬ ਦੇ ਵਿੱਚ ਲੈ ਕੇ ਆਏ ਆ, ਜਿੱਥੇ ਕਿ ਅਸੀਂ ਤੁਹਾਨੂੰ ਅੱਜ ਬਾਬਾ ਸ੍ਰੀ ਚੰਦ ਜੀ ਦੇ ਦਰਸ਼ਨ ਆ ਕਰਵਾ ਚੁੱਕੇ ਆ।